ਚਿੱਟੇ ਦੀ ਇੰਨੀ ਤੋੜ ਲੱਗੀ ਤੇ ਉਹਨੇ ਆਪਦੇ ਘਰ ਵਾਲੀ ਚਿੱਟੇ ਦੇ ਸਮਗਲਰਾਂ ਨੂੰ ਦੇਤੀ, ਕਹਿੰਦਾ ਮੈਨੂੰ ਚਿੱਟਾ ਦੇ ਦਿਓ, ਮੇਰੇ ਘਰ ਵਾਲੀ ਰੱਖ ਲਓ। ਸਾਡੇ ਪਿੰਡ ਦੇ ਵਿੱਚ ਜਿਵੇਂ ਰੇਲ ਦੀ ਟਿਕਟ ਨਹੀਂ ਮਿਲਦੀ ਹੁੰਦੀ, ਇੱਕ ਘਰ ਦੇ ਵਿੱਚ ਐਂ ਮੋਰੀ ਕੱਢੀ ਹੋਈ ਆ, ਖੜ ਜਾਂਦੇ ਆ ਕੇ ਤੇ ਚਿੱਟਾ ਦੇ ਦਿੰਦੇ ਆ, ਪੈਸੇ ਲੈ ਲੈਂਦੇ ਆ। ਦੁਕਾਨਾਂ ਕੋਲੇ ਜਿਵੇਂ ਰਾਸ਼ਨ ਵਿਕਦਾ ਹੁੰਦਾ, ਐਂ ਚਿੱਟੇ ਵਾਲੇ ਬੈਠੇ ਆ ਪਰਦੇ ਜੇ ਨਾਲ, ਆਉਂਦਾ ਬੰਦਾ ਉਹਨੂੰ ਦੇ ਦਿੰਦੇ ਆ। ਉਹੀ ਬੈਠਾ ਸ਼ਰੇਆਮ ਰੋਡ ਤੇ ਹੀ। ਇੱਕ ਬਾਪ ਵੀ ਆਪਣੇ ਬੱਚੇ ਨੂੰ ਇਹ ਕਹਿ ਰਿਹਾ ਕਿ ਮੇਰਾ ਮੁੰਡਾ ਨਸ਼ਾ ਵੇਚਦਾ ਤੇ ਇਹਨੂੰ ਵੀ ਚੱਕੋ, ਤੇ ਪੁਲਿਸ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ। ਜੇ ਇੱਕ ਬਾਪ ਕਹਿ ਰਿਹਾ ਮੇਰੇ ਬੱਚੇ ਨੂੰ ਚੱਕੋ। ਬੜੇ ਸਾਊ, ਇੱਕ ਮੁੰਡਾ ਕ੍ਰਿਕਟ ਦਾ ਬੜਾ ਪਲੇਅਰ ਤਕੜਾ ਸੀ, ਇੱਕ ਮੁੰਡਾ ਕਬੱਡੀ ਦਾ ਪਲੇਅਰ ਤਕੜਾ ਸੀ, ਦੋਨੇ ਬੜੇ ਸਾਊ ਗਿਣੇ ਜਾਂਦੇ ਸੀ ਤੇ ਬੜੇ ਇੰਟੈਲੀਜੈਂਟ। ਪਿਓ ਨੇ ਬੜੇ ਚਾਵਾਂ ਨਾਲ ਪਾਲੇ ਸੀ ਤੇ ਦੋਨੇ ਚਿੱਟੇ ਤੇ ਲੱਗੇ ਬਾਈ। ਇੱਕ ਦਿਨ ਪਿਓ ਨੇ ਡਰਮ ਖੜਕਾਇਆ, ਕਿਸਾਨੀ ਪਰਿਵਾਰ ਚੋਂ ਸੀਗੇ, ਡਰਮ ਖਾਲੀ ਕਣਕ ਵਾਲੇ, ਉਦੋਂ ਹੀ ਉਹਨੂੰ ਦੌਰਾ ਪੈ ਗਿਆ, ਉਹਦੀ ਮੌਤ ਹੋ ਗਈ। ਮਾਂ ਵਿਚਾਰੀ ਬਹੁਤ ਟਾਈਮ ਇਸ ਬਰਾਗ 'ਚ ਰਹੀ। ਥੋੜੇ ਦਿਨ ਪਹਿਲਾਂ ਹੀ ਉਸ ਮੁੰਡੇ ਦੀ ਮੌਤ ਤੋਂ ਬਾਅਦ ਕਹਿੰਦਾ ਜਿਹੜਾ ਮਨਪ੍ਰੀਤ, ਉਹਦੀ ਮੌਤ ਤੋਂ ਬਾਅਦ ਦੋ ਮੌਤਾਂ ਚਿੱਟੇ ਕਰਕੇ ਹੋਈਆਂ, ਮਾਂ ਦੀ ਵੀ ਡੈਥ ਹੋ ਗਈ। ਹੁਣ ਉਹ ਜਿਹੜਾ ਘਰ ਆ ਉਹ ਦੋਨਾਂ ਚਿੱਟੇ ਵਾਲਿਆਂ ਕੋਲੇ ਆ ਤੇ ਉਹ ਘਰ ਦਾ ਸਾਰਾ ਸਮਾਨ ਚੱਕ ਚੱਕ ਵੇਚੀ ਜਾਂਦਾ, ਪਹਿਲਾਂ ਬਹੁਤ ਵੇਚਤਾ ਸੀ। ਆਦੀਵਾਸੀ ਹੁੰਦੇ ਇਦਾਂ ਦੇ ਹਾਲਾਤ ਆ ਉਹਨਾਂ ਦੇ। ਘਰ ਦੀ ਛੱਤ ਵੇਚਤੀ ਮੁੰਡੇ ਨੇ ਪੱਟ-ਪੱਟ ਕੇ, ਗਾਡਰ ਵੇਚਤਾ। ਛੋਟਾ ਮੁੰਡਾ ਕੰਮ ਕਰਕੇ ਜੋੜਦਾ ਸੀ, ਵੱਡਾ ਵੇਚ ਦਿੰਦਾ ਸੀ। ਮਾਂ ਕਹਿੰਦੀ ਸੀ ਕਿ ਵੀ ਤੇਰਾ ਵਿਆਹ ਵੀ ਕਰਨਾ, ਕਹਿੰਦਾ ਬਸ ਮਾਤਾ ਮੈਂ ਤਾਂ ਮਰਨਾ ਹੀ ਆ ਹੁਣ, ਮਰਨਾ ਹੀ ਮਸਲਾ ਮਤਲਬ ਉਹ ਮੁੰਡੇ ਨੇ। ਤੇ ਉਹ ਸਾਰਾ ਜਾਣੀ ਦਲਿਤ ਭਾਈਚਾਰੇ ਦਾ ਇੱਕ ਜਿਹੜਾ ਪੂਰਾ ਪ੍ਰੋਪਰ ਜਿਹਨੂੰ ਵਿਹੜਾ ਕਹਿ ਦਿੰਦੇ ਆਮ ਹਨਾ ਪਿੰਡਾਂ ਦੀ ਭਾਸ਼ਾ ਦੇ ਵਿੱਚ, ਉਹ ਸਾਰਾ ਹੀ ਗਰਸਿਆ ਪਿਆ। ਉੱਥੇ ਆਟਾ ਹੋਵੇ ਨਾ ਹੋਵੇ, ਚਿੱਟਾ ਜ਼ਰੂਰ ਹੈਗਾ ਉਹਨਾਂ ਘਰਾਂ ਦੇ ਵਿੱਚ। ਮਾਵਾਂ ਪਾਗਲ ਹੋਈਆਂ ਫਿਰਦੀਆਂ ਕਿਉਂਕਿ ਉਹਨਾਂ ਨੇ ਦਿਹਾੜੀਆਂ ਕਰ ਕਰਕੇ ਮਸਾਂ ਸਮਾਨ ਜੋੜਿਆ ਸੀ ਤੇ ਜਿਹੜਾ ਉਹ ਨੌਜਵਾਨ ਜਿਨ੍ਹਾਂ ਤੋਂ ਉਮੀਦ ਸੀ ਹੋਰ ਅੱਗੇ ਵਧਾਉਣਗੇ, ਉਹਨਾਂ ਨੇ ਚੱਕ ਕੇ ਉਹ ਵੀ ਵੇਚਤਾ ਬਾਈ। ਇੱਕ ਮੁੰਡਾ ਬੜਾ ਸਾਊ, ਜਿਹਨੂੰ ਕਹਿੰਦੇ ਸੀਗੇ ਵੀ ਸਾਡਾ ਮੁੰਡਾ ਨਹੀਂ ਤਾਂ ਕੁੜੀ ਆ ਸਾਡੀ, ਚਿੱਟੇ ਨਾਲ ਉਹ ਸਾਰਾ ਗਲ ਗਿਆ। ਪਿਓ ਦੀ ਡੈਥ ਹੋ ਗਈ ਹਾਰਟ ਅਟੈਕ ਨਾਲ, ਮਾਂ ਪਾਗਲ ਹੋਈ ਤੁਰੀ ਫਿਰਦੀ ਆ, ਘਰ ਵਾਲੀ ਛੱਡ ਕੇ ਚਲੀ ਗਈ, ਠੀਕ ਆ, ਬੱਚਾ ਨਾਲ ਲੈ ਕੇ ਚਲੀ ਗਈ। ਤੇ ਉਹ ਬੰਦੇ ਨੇ ਸਾਰਾ ਘਰ ਵੇਚਤਾ, ਜਿਵੇਂ ਘੁਣ ਨਹੀਂ ਲੱਗ ਜਾਂਦਾ ਹੁੰਦਾ ਕਿਸੇ ਚੀਜ਼ ਨੂੰ, ਇੱਟਾਂ ਵੇਚੀ ਜਾਂਦਾ, ਟਾਈਲਾਂ ਜੋ ਵੀ ਹੈਗਾ ਮਤਲਬ ਵੇਚੀ ਤੁਰਿਆ ਜਾਂਦਾ, ਤੇ ਜੋ ਉੱਥੇ ਆਉਂਦਾ ਵੇਚੀ ਤੁਰਿਆ ਜਾਂਦਾ।
ਜੋ ਵੀ ਇੱਥੇ ਆਉਂਦਾ ਘਰ 'ਚ।
ਮੁੰਡੇ ਨੂੰ ਉਹ ਘਰ ਦੇ ਕੁੜੀ ਕਹਿੰਦੇ ਹੁੰਦੇ ਸੀ, ਇਹ ਤਾਂ ਸਾਡੀ ਕੁੜੀ ਆ, ਇੰਨਾ ਸਾਊ ਇੰਟੈਲੀਜੈਂਟ ਬੰਦਾ। ਤੇ ਅੱਜ ਉਹ ਵੀ ਗਵਾਚਿਆ ਹੋਇਆ ਬੰਦਾ, ਪਤਾ ਨਹੀਂ ਡੈਥ ਹੋ ਗਈ, ਪਤਾ ਨਹੀਂ ਕਿੱਥੇ, ਉਹ ਲੱਭ ਨਹੀਂ ਰਿਹਾ। ਇੱਕ ਪਾਸੇ ਨਾਰਾ ਲਿਖਿਆ ਹੋਇਆ ਯੁੱਧ ਨਸ਼ਿਆਂ ਵਿਰੁੱਧ, ਸਮਗਲਰਾਂ ਦੀ ਜਾਣਕਾਰੀ ਦਿਓ, ਜਾਣਕਾਰੀ ਗੁਪਤ ਰੱਖੀ ਜਾਊਗੀ, ਉਹਦੇ ਸਾਹਮਣੇ ਹੀ ਘਰ ਆ ਜਿਨ੍ਹਾਂ ਦਾ ਪੁੱਤ ਚਿੱਟੇ ਨੇ ਮਾਰਤਾ। ਯੁੱਧ ਤਾਂ ਨਾਰਿਆਂ ਦੇ ਵਿੱਚ ਹੀ ਆ। ਜਦੋਂ ਪੁਲਿਸ ਕਹਿੰਦੀ ਆ ਵੀ ਸਾਨੂੰ ਨਾਮ ਲਓ, ਚਲੋ ਬਹੁਤ ਲੋਕੀ ਡਰਦੇ ਨਾਮ ਨਹੀਂ ਲੈਂਦੇ। ਮੈਂ ਕਹਿੰਦਾ ਜਿਹੜਾ ਏਡੀਜੀਪੀ ਸ਼ਸ਼ੀਕਾਂਤ ਆ, ਉਹਨੇ ਦੋ ਸੌ ਬੰਦਿਆਂ ਦੀ ਲਿਸਟ ਦਿੱਤੀ ਆ, ਤੁਸੀਂ ਤਾਂ ਉਹਦੇ ਨਾਮਾਂ ਤੇ ਨਹੀਂ ਗੌਰ ਕੀਤੀ, ਜਿਹੜੇ ਆਮ ਬੰਦਾ ਨਾਮ ਦਊ ਉਹ ਤੇ ਕੀ ਗੌਰ ਕਰੋਗੇ? ਪੁਲਿਸ ਕੋਲੇ ਤਾਂ ਬਹੁਤ ਸੌਖਾ ਕੰਮ ਆ, ਲੋਕੀ ਆਪ ਫੋਨ ਕਰ ਕਰ ਕਹਿ ਰਹੇ ਆ ਸਾਡੇ ਬੰਦੇ ਆ, ਪੁਲਿਸ ਉਹਨਾਂ ਨੂੰ ਛੱਡ ਰਹੀ ਆ। ਸਾਨੂੰ ਦੱਸਿਆ ਪਿੰਡ ਦੇ ਬੰਦਿਆਂ ਨਹੀਂ ਜਿਹੜੇ ਛੁੱਟ ਕੇ ਆਏ ਆ, ਸਾਨੂੰ ਪਤਾ ਲੱਗਿਆ ਕੋਈ ਵੀਹ ਹਜ਼ਾਰ ਦੇ ਕੇ ਛੁੱਟ ਕੇ ਆਇਆ। ਇੱਕ ਸਮਗਲਰ ਕਹਿ ਰਿਹਾ ਸੀਗਾ, ਕਹਿੰਦਾ ਮੇਰਾ ਪੰਜਾਹ ਹਜ਼ਾਰ ਲੱਗ ਗਿਆ। ਇੱਕ ਨੌਜਵਾਨ ਪੈਂਟ ਲਾਈ ਆਪਦੇ ਗੁਪਤ ਅੰਗਾਂ ਦੇ ਵਿੱਚ ਟੀਕਾ ਲਾਈ ਜਾਵੇ, ਕਿਸੇ ਦੀ ਸ਼ਰਮ ਨਹੀਂ ਮੰਨਦੇ। ਇੱਕ ਤੁਹਾਨੂੰ ਹੋਰ ਦੱਸਦਾ, ਸਾਡਾ ਪਿੰਡ ਮਸ਼ਹੂਰ ਕਿਸੇ ਟਾਈਮ ਕਬੱਡੀ ਲਈ ਸੀ।
ਕਬੱਡੀ ਲਈ ਸੀ।
ਅਸੀਂ ਨਾ ਲੋਪੋ ਸੀ, ਸਾਡੇ ਪਿੰਡ ਨਾਲ ਹੀ ਲੋਪੋ ਆ, ਚਿੱਟੇ ਵਾਲੇ ਬੰਦੇ ਪੂਰੇ, ਮਤਲਬ ਪਤਾ ਲੱਗਦਾ ਸੀ ਉਹਨਾਂ ਦੀ ਸ਼ਕਲ ਸੂਰਤ ਤੋਂ ਵੀ ਚਿੱਟਾ ਲਾਉਂਦੇ ਆ, ਡਿੱਗਦੇ ਫਿਰਦੇ, ਨਸ਼ੇੜੀ ਸੀ। ਕਹਿੰਦੇ ਬਾਈ ਆ ਲੋਪੋ ਪਿੰਡ ਆ, ਅਸੀਂ ਕਿਹਾ ਹਾਂ ਬਾਈ। ਕਹਿੰਦੇ ਯਾਰ ਇੱਧਰ ਕੋਈ ਰਸੂਲਪੁਰ ਪਿੰਡ ਵੀ ਹੈਗਾ। ਅਸੀਂ ਕਿਹਾ ਯਾਰ ਤੁਸੀਂ ਐਂ ਕਹੋ, ਕਹਿੰਦੇ ਅਸੀਂ ਦੂਰੋਂ ਆਏ ਆ ਬਾਈ, ਬਹੁਤ ਸਮਾਨ ਲੈਣ ਆਏ ਆ। ਮਤਲਬ ਰਸੂਲਪੁਰ ਹੁਣ ਸਮਾਨ ਦੇ ਵਿੱਚ ਮਸ਼ਹੂਰ ਹੋ ਗਿਆ, ਕੋਈ ਦੂਰੋਂ ਆਏ ਸੀ ਬੰਦੇ ਚਿੱਟਾ ਲੈਣ ਸਾਡੇ ਪਿੰਡ।
ਇੱਕ ਪਾਸੇ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤਾਂ ਉੱਥੇ ਦੂਸਰੇ ਪਾਸੇ ਨਸ਼ਾ ਤਸਕਰਾਂ ਦੇ ਵੱਲੋਂ ਗੋਲੀ ਮਾਰਨ ਦੀਆਂ ਸ਼ਰੇਆਮ ਧਮਕੀਆਂ ਪੱਤਰਕਾਰ ਭਾਈਚਾਰੇ ਨੂੰ ਦਿੱਤੀਆਂ ਜਾ ਰਹੀਆਂ ਨੇ। ਐਸਾ ਕੁਝ ਪਿਛਲੇ ਸਮਿਆਂ ਦੇ ਵਿੱਚ ਵਾਪਰਦਾ ਆ ਵਾਪਰਦਾ ਉਸ ਵੇਲੇ ਜਦ ਦੁਨੀਆ ਚੈਨਲ ਦੇ ਪੱਤਰਕਾਰ ਮਨਦੀਪ ਦੇ ਵੱਲੋਂ ਇੱਕ ਖਬਰ ਚਲਾਈ ਜਾਂਦੀ ਹੈ ਪਿੰਡ ਦੇ ਵਿੱਚ ਵਿਕ ਰਹੇ ਨਸ਼ੇ ਦੇ ਕਰਕੇ, ਕਿਉਂਕਿ ਪਿੰਡ ਦੇ ਇੱਕ ਨੌਜਵਾਨ ਦੀ ਮੌਤ ਜਿਹੜੀ ਆ ਉਹ ਨਸ਼ੇ ਦੇ ਕਰਕੇ ਹੋਈ ਸੀ। ਤਾਂ ਉਸ ਖਬਰ ਨੂੰ ਡਿਲੀਟ ਕਰਨ ਦੇ ਲਈ ਕਿਹਾ ਜਾਂਦਾ ਆ, ਨਹੀਂ ਤਾਂ ਫਿਰ ਗੋਲੀ ਮਾਰਨ ਦੀ ਧਮਕੀ ਦਿੱਤੀ ਜਾਂਦੀ ਆ। ਤੇ ਵੱਡੀ ਗੱਲ ਇਹ ਆ ਕਿ ਇਸ ਸਭ ਦੇ ਵਿੱਚ ਰਲਗੱਡ ਪੁਲਿਸ ਪ੍ਰਸ਼ਾਸਨ ਦੀ ਵੀ ਸਾਹਮਣੇ ਆਉਂਦੀ ਆ ਕਿ ਜਿਸ ਤਰ੍ਹਾਂ ਦੇ ਨਾਲ ਵੀਡੀਓ ਡਿਲੀਟ ਕਰਨ ਦੀ ਧਮਕੀ ਨਸ਼ਾ ਤਸਕਰਾਂ ਦੇ ਵੱਲੋਂ ਦਿੱਤੀ ਗਈ ਤੇ ਵੈਸਾ ਹੀ ਦਬਾਅ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪਾਇਆ ਗਿਆ। ਅੱਜ ਉਸ ਦੇ ਖਿਲਾਫ ਰੋਸ ਮੁਜ਼ਾਹਰਾ ਜਿਹੜਾ ਹੈਗਾ ਉਹ ਜਗਰਾਉਂ ਦੇ ਵਿੱਚ ਹੋਇਆ। ਮਨਦੀਪ ਮੇਰੇ ਨਾਲ ਆ, ਗੱਲਬਾਤ ਕਰਾਂਗੇ। ਮਨਦੀਪ, ਪਹਿਲਾਂ ਪੂਰੀ ਇਹ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ, ਐਪੀਸੋਡ ਪੂਰਾ ਕਿਵੇਂ ਵਾਪਰਦਾ ਹੈ?
ਜੀ ਜਸਪ੍ਰੀਤ, ਧੰਨਵਾਦ। ਗੱਲ ਇਹ ਹੈ ਵੀ ਮੇਰਾ ਪਿੰਡ ਰਸੂਲਪੁਰ ਮੱਲਾ ਕਿਸੇ ਟਾਈਮ ਸਰਦਾਰਾਂ ਦਾ ਪਿੰਡ ਕਿਹਾ ਜਾਂਦਾ ਸੀ, ਕਬੱਡੀ ਖਿਡਾਰੀ, ਕ੍ਰਿਕਟ ਪਲੇਅਰ ਇਦਾਂ ਦਾ ਸੀ, ਪਰ ਹੁਣ ਉਹ ਸਰਦਾਰੀਆਂ ਸਰਦੂਰੀਆਂ ਰੁਲ ਗਈਆਂ, ਨਾ ਕੋਈ ਕਬੱਡੀ ਟੀਮ ਰਹੀ, ਨਾ ਕੋਈ ਕ੍ਰਿਕਟ ਦੀ ਟੀਮ ਰਹੀ, ਘਰ ਘਰ ਚਿੱਟਾ ਆ ਗਿਆ। ਆਵਾਜ਼ ਅਸੀਂ ਪਹਿਲਾਂ ਵੀ ਉਠਾਉਂਦੇ ਆ ਰਹੇ ਸੀ, ਪਹਿਲਾਂ ਵੀ ਅਸੀਂ ਪੁਲਿਸ ਪ੍ਰਸ਼ਾਸਨ ਕੋਲੇ ਜਾਂਦੇ ਰਹੇ ਕਿ ਚਿੱਟਾ ਬਹੁਤ ਆ ਤੇ ਨੌਜਵਾਨ ਜਿਹੜੇ ਉਹ ਮਰ ਰਹੇ ਆ। ਮਤਲਬ ਇਹ ਕਹਾਣੀ ਇੱਕ ਘਰ ਮੰਨ ਲਓ ਬਚ ਗਿਆ, ਉਦੋਂ ਗਾਂਹ ਦੋ ਘਰ ਆ ਜਿਹੜੇ ਉਹਨਾਂ 'ਚ ਕੋਈ ਇੱਕ ਨੌਜਵਾਨ, ਦੋ ਨੌਜਵਾਨ ਸਕੇ ਭਰਾ ਚਿੱਟਾ ਲਾ ਰਹੇ ਆ। ਤਾਂ ਅੱਜ ਜਦੋਂ ਘਰ ਘਰ ਦੇਖਦੇ ਆ ਨਾ ਰਸੂਲਪੁਰ ਦੇ ਵਿੱਚ, ਖਾਸ ਕਰਕੇ ਦਲਿਤ ਭਾਈਚਾਰੇ ਦੇ ਵਿੱਚ ਬਹੁਤ ਜ਼ਿਆਦਾ ਚਿੱਟਾ ਜਿਹੜਾ ਉਹ, ਜਿਨ੍ਹਾਂ ਦੇ ਘਰਾਂ 'ਚ ਆਟਾ ਹੈ ਨਹੀਂ ਉਹਨਾਂ ਦੇ ਘਰਾਂ 'ਚ ਚਿੱਟਾ ਜ਼ਰੂਰ ਆ। ਤਾਂ ਸੋਲਾਂ ਅਕਤੂਬਰ ਨੂੰ ਇੱਕ ਨੌਜਵਾਨ ਮਨਪ੍ਰੀਤ ਦੀ ਡੈਥ ਹੁੰਦੀ ਆ। ਲੰਮੇ ਸਮੇਂ ਤੋਂ ਉਹ ਚਿੱਟਾ ਲਾਉਣ ਕਰਕੇ ਥਾਂ ਥਾਂ ਸਰਿੰਜਾਂ ਲਾਈਆਂ ਉਹਨੇ ਤੇ ਨਾੜਾਂ ਤਾਂ ਸਾਰੀਆਂ ਖਤਮ ਹੀ ਹੋਈਆਂ ਪਈਆਂ ਸੀ, ਉਹਨੇ ਲੱਤ 'ਚ ਟੀਕਾ ਲਾ ਲਿਆ, ਲੱਤ ਖੜ ਗਈ ਉਹਦੀ। ਕਈ ਮਹੀਨੇ ਉਹ ਮੰਜੇ ਤੇ ਪਿਆ ਰਿਹਾ। ਹੁਣ ਥੋੜਾ ਚੱਲਣ ਫਿਰਨ ਲੱਗਾ ਸੀ ਤੇ ਚਿੱਟੇ ਵਾਲੇ ਕੀ ਕਰਦੇ, ਚੋਰੀ ਛਪੋਰੀ ਮਾੜਾ ਮੋਟਾ ਉਹਨੂੰ ਮੰਜੇ ਤੇ ਪਏ ਨੂੰ ਵੀ ਦੇ ਜਾਂਦੇ ਸੀ, ਕੋਈ ਹਾਂ, ਘਰ ਤੱਕ ਡਿਲੀਵਰੀ ਹੁੰਦੀ ਰਹੀ ਆ।
ਘਰ ਤੱਕ ਡਿਲੀਵਰ।
ਮਤਲਬ ਆਪ ਵੀ ਦੱਸਦਾ ਰਿਹਾ ਉਹ, ਅਸੀਂ ਉਹਨੂੰ ਕਹਿੰਦੇ ਰਹੇ ਵੀ ਹੁਣ ਤਾਂ ਛੱਡ ਦੇ, ਕੋਈ ਗੱਲ ਨਹੀਂ, ਕਹਿੰਦਾ ਮੈਂ ਛੱਡ ਰਿਹਾ। ਕੋਸ਼ਿਸ਼ ਉਹ ਕਰਦਾ ਸੀ, ਪਰ ਚਿੱਟੇ ਦੇ ਜਿਹੜੇ ਵਪਾਰੀ ਆ ਉਹਨਾਂ ਨੂੰ ਉਹ ਬੰਦਾ ਮਿਲਿਆ ਹੋਇਆ ਸੀ ਕਿ ਇਹਨੂੰ ਐਂਡ ਤੱਕ ਛੱਡਣ ਨਹੀਂ ਦੇਣਾ, ਦਿੰਦੇ ਰਹੇ ਚਿੱਟਾ। ਚਲੋ ਫਿਰ ਵੀ ਉੱਠ ਕੇ ਮਾੜਾ ਮੋਟਾ ਚੱਲਣ ਲੱਗਾ। ਸੋਲਾਂ ਅਕਤੂਬਰ ਨੂੰ ਜਦੋਂ ਦੀ ਡੈਥ ਹੁੰਦੀ ਉਦੋਂ ਪਹਿਲਾਂ ਉਹ ਨਾਰਮਲ ਹੋ ਚੁੱਕਿਆ ਸੀ। ਇੱਥੇ ਜਿਹੜੀ ਗੱਲ ਸੁਣਨ ਚਾਹੀਏ ਕਿ ਉਹ ਮੁੰਡੇ ਨੇ ਵੀ ਚਿੱਟੇ ਦਾ ਟੀਕਾ ਲਾਇਆ ਜਿਹੜਾ ਉਹ ਤੋਂ ਝੱਲਿਆ ਨਹੀਂ ਗਿਆ, ਇਸ ਕਰਕੇ ਉਹਦੀ ਡੈਥ ਹੋ ਗਈ। ਕਿਉਂਕਿ ਉਸੇ ਦਿਨ ਹੀ ਉਹਦੇ ਭਰਾ ਦੀ ਜਿਹੜੀ ਬਾਂਹ ਬਹੁਤ ਜ਼ਿਆਦਾ ਸਵੈਲਿੰਗ ਹੋਈ ਸੀ, ਤੇ ਇਹ ਵੀ ਕਿਹਾ ਜਾਂਦਾ ਕਿ ਦੋਨਾਂ ਨੇ ਇਕੱਠਿਆਂ ਨਹੀਂ ਲਾਇਆ, ਉਹਦੇ ਭਰਾ ਦੀ ਬਾਂਹ ਨੂੰ ਸਵੈਲਿੰਗ ਹੋ ਗਈ ਬਹੁਤ ਜ਼ਿਆਦਾ ਤੇ ਮਨਪ੍ਰੀਤ ਸੀ ਜਿਹੜਾ ਉਹਦੀ ਡੈਥ ਹੋ ਗਈ। ਅਸੀਂ ਰਿਪੋਰਟ ਕੀਤੀ ਕਿ ਇੱਕ ਬਾਪ ਆ ਜਿਹੜਾ ਉਹ ਨੌਜਵਾਨ ਪੁੱਤ ਦੀ ਅਰਥੀ ਨੂੰ ਸਿਵਿਆਂ ਤੱਕ ਲੈ ਕੇ ਆਇਆ, ਮਾਂ ਉਹਦੀ ਕੁਰਲਾ ਰਹੀ ਆ, ਉਹਦੇ ਛੋਟੇ ਛੋਟੇ ਬੱਚੇ ਕੁਰਲਾ ਰਹੇ ਆ, ਦਸ ਸਾਲ ਦੀ ਕੁੜੀ ਆ, ਸੱਤ ਸਾਲ ਦੀ, ਇੰਨੀ ਕੁ ਉਮਰ ਹੋਣੀ, ਤਿੰਨ ਬੱਚੀਆਂ ਉਹਦੀਆਂ ਹਨਾ। ਤੇ ਵੀ ਕਿੰਨਾ ਔਖਾ ਪੰਜਾਬ ਦੇ ਵਿੱਚ ਕਿਹੋ ਜਿਹਾ ਹਾਲ ਚੱਲ ਰਿਹਾ। ਤੇ ਇੱਕ ਪੁੱਤ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਤਾਂ ਇਹ ਗੱਲ ਆ ਜਿਹੜੀ ਇਹ ਸਮਗਲਰਾਂ ਨੂੰ ਵੀ ਬੜੀ ਚੁਭੀ, ਪੁਲਿਸ ਨੂੰ ਵੀ ਬੜੀ ਚੁਭੀ, ਕਿਉਂਕਿ ਪੁਲਿਸ ਦਾ ਫੇਲੀਅਰ ਸਾਹਮਣੇ ਆ ਰਿਹਾ ਸੀਗਾ। ਅਗਲੇ ਦਿਨ ਪੁਲਿਸ ਆਈ, ਸਾਨੂੰ ਇਹ ਲੱਗਿਆ ਕਿ ਪੁਲਿਸ ਪ੍ਰਸ਼ਾਸਨ ਸ਼ਾਇਦ ਹਮਦਰਦੀ ਜਤਾਉਣ ਆਇਆ ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਉਹਨਾਂ ਦਾ ਰਵੱਈਆ ਹੋਰ ਸੀ। ਪਹਿਲੀ ਗੱਲ ਤਾਂ ਉਹਨਾਂ ਨੇ ਇਹ ਕਿਹਾ, ਕਹਿੰਦੇ ਵੀ ਆਹ ਪ੍ਰੈਸ ਨੋਟ ਕਿਹਨੇ ਲਿਖਿਆ? ਤਾਂ ਅਵਤਾਰ ਸਿੰਘ ਰਸੂਲਪੁਰ ਜਿਹੜੇ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਨੇ, ਕਹਿੰਦੇ ਮੈਂ ਲਿਖਿਆ। ਕਹਿੰਦੇ ਕਿਹਨੂੰ ਪੁੱਛ ਕੇ ਲਿਖਿਆ? ਕਹਿੰਦੇ ਯਾਰ ਪ੍ਰੈਸ ਨੋਟ ਤੁਹਾਨੂੰ ਪੁੱਛ ਕੇ ਲਿਖਣਾ ਸੀ, ਜੋ ਗੱਲ ਆ ਉਹ ਲਿਖੀ ਅਸੀਂ। ਕਹਿੰਦੇ ਗਲਤ ਆ, ਸਾਡਾ ਨਾਂ ਬਦਨਾਮ ਕਰਦੇ ਹੋ, ਪੁਲਿਸ ਦੀ ਕੋਈ ਢਿੱਲ ਨਹੀਂ ਹੈ ਨਾ। ਕਹਿੰਦੇ ਇਹ ਆ ਜਿਹੜਾ ਇਹ ਭੇਜਣਾ ਨਹੀਂ ਅੱਗੇ। ਅਸੀਂ ਕਿਹਾ ਵੀ ਭੇਜਿਆ ਗਿਆ, ਇਹ ਤਾਂ ਖਬਰ ਲੱਗੂਗੀ। ਫਿਰ ਮੈਨੂੰ ਬੁਲਾ ਲਿਆ, mandeep ਕੌਣ ਆ? ਚਲੋ ਮੈਂ ਚਲਿਆ ਗਿਆ। ਕਹਿੰਦੇ ਵੀਡੀਓ ਡਿਲੀਟ ਕਰ, ਇਹ ਵੀਡੀਓ ਵੀਡੀਓ ਜਿਹੜੀ ਆ ਤੇਰੀ ਠੀਕ ਨਹੀਂ ਹੈਗੀ।
ਇਹ ਵੀਡੀਓ ਉਹ ਸੀ ਜਿਹੜੀ ਤੁਸੀਂ ਉਸ ਪਰਿਵਾਰ ਦੇ ਬਿਆਨ ਵੀ ਸੀ ਸਿਵਿਆਂ ਦੇ ਵਿੱਚ ਖੜ ਕੇ ਤੇ ਪਿੰਡ ਦੇ ਵਿੱਚ ਵਿਕਦੇ ਨਸ਼ੇ ਬਾਰੇ ਪਿੰਡ ਵਾਸੀਆਂ ਨੇ ਕਿਹਾ ਸੀ।
ਹਾਂ ਹਾਂ, ਇਹ ਉਹੀ ਵੀਡੀਓ ਸੀਗੀ ਜਿਹੜੀ ਪੁਲਿਸ ਡਿਲੀਟ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣੀ ਚਾਹੁੰਦਾ, ਜਿਹੜਾ ਇੱਕ ਸਮਗਲਰ ਆ ਉਹ ਭਾਵੇਂ ਉੱਤੋਂ ਉੱਤੋਂ ਮਿੱਠਾ ਲੱਗਦਾ ਦੇਖਣ ਨੂੰ, ਆਏ ਲੋਕਾਂ ਨੂੰ ਲੱਗਦਾ, ਪਤਾ ਸਾਰਿਆਂ ਨੂੰ ਹੀ ਆ ਵੀ ਇਹ ਸਮਗਲਿੰਗ ਕਰਦਾ, ਉਹ ਨਾਲ ਨਾਲ ਪੁਲਿਸ ਦੇ ਫਿਰ ਰਿਹਾ ਸੀਗਾ। ਉਹ ਯਾਰ ਤੁਸੀਂ ਕਿਉਂ ਪੰਗੇ ਲੈਂਦੇ ਹੋ, ਵੀਡੀਓ ਡਿਲੀਟ ਕਰ ਦਿਓ, ਐਵੇਂ ਛੱਡੋ ਪਰੇ, ਕਿਉਂ ਸਿਵਾ ਫਰੋਲਦੇ ਹੋ, ਮੁੰਡੇ ਦਾ ਸਾਇਲੈਂਟ ਅਟੈਕ ਨਾਲ ਡੈਥ ਹੋਈ ਆ, ਚਿੱਟੇ ਨਾਲ ਨਹੀਂ ਹੋਈ, ਡਿਫੈਂਡ ਕਰ ਰਿਹਾ ਸੀ ਹਨਾ। ਉਹਨੇ ਪੁਲਿਸ ਤੇ ਵੀ ਮਤਲਬ ਇੱਕ ਤਰ੍ਹਾਂ ਦਾ ਪ੍ਰੈਸ਼ਰ ਪਾਇਆ, ਉਹਨੇ ਪੁਲਿਸ ਨੂੰ ਕਿਹਾ ਵੀ ਇਹ ਵੀਡੀਓ ਜੀ ਆਪਣੇ ਪੱਖ 'ਚ ਨਹੀਂ ਜਾਂਦੀ, ਇਹਨੂੰ ਡਿਲੀਟ ਕਰਾਓ। ਤਾਂ ਪੁਲਿਸ ਨੇ ਸਾਨੂੰ ਡਿਲੀਟ ਕਰਾਉਣ ਲਈ ਕਿਹਾ, ਪਰ ਅਸੀਂ ਨਹੀਂ ਕੀਤੀ। ਤਾਂ ਜਿਹਦੇ ਤੋਂ ਪੁਲਿਸ ਬੜੀ ਹਤਾਸ਼ ਹੋਈ, ਕਹਿੰਦੇ ਕੋਈ ਗੱਲ ਨਹੀਂ ਫਿਰ ਦੇਖ ਲਾਂਗੇ, ਚਲੇ ਗਏ ਸੀਗਾ, ਕੋਈ ਗੱਲ ਨਹੀਂ ਜੀ ਦੇਖ ਲਾਂਗੇ। ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਫਿਰ ਇੱਕ ਰਾਤ ਸਾਢੇ ਕੁ ਨੌ ਵਜੇ ਮੈਨੂੰ ਧਮਕੀ ਆਉਂਦੀ ਆ, ਕਹਿੰਦੇ ਵੀ ਇਹ ਜਿਹੜੀ ਵੀਡੀਓ ਵਿੱਚ ਸਾਡਾ ਨਾਮ ਲਿਆ ਤੁਸੀਂ। ਮੈਂ ਕਿਹਾ ਵੀ ਕਿਸੇ ਦਾ ਨਾਮ ਨਹੀਂ ਲਿਆ ਸੀ।
ਇਹ ਇਹ ਧਮਕੀ ਕਿਹਦੇ ਵੱਲੋਂ ਸੀ? ਨਸ਼ਾ ਵੇਚਣ ਵਾਲੇ ਨਸ਼ਾ ਤਸਕਰ ਕੋਈ ਤੁਹਾਡੇ ਪਿੰਡ ਦੇ ਸੀ, ਕੌਣ ਸੀ?
ਜੀ, ਇਹ ਨਸ਼ਾ ਵੇਚਣ ਵਾਲਾ ਹੀ ਆ ਬੰਦਾ, ਸਾਡੇ ਪਿੰਡ ਦਾ, ਲੰਮੇ ਸਮੇਂ ਤੋਂ ਨਸ਼ੇੜੀ ਆ ਇਹ ਤੇ ਨਸ਼ਾ ਵੇਚ ਵੀ ਰਿਹਾ ਹਨਾ। ਅਸੀਂ ਕਿਸੇ ਦਾ ਨਾਮ ਨਹੀਂ ਸੀ ਲਿਆ, ਅਸੀਂ ਸਿਰਫ ਇਹ ਕਿਹਾ ਸੀਗਾ ਕਿ ਇੱਕ ਬਾਪ ਵੀ ਆਪਣੇ ਬੱਚੇ ਨੂੰ ਇਹ ਕਹਿ ਰਿਹਾ ਕਿ ਮੇਰਾ ਮੁੰਡਾ ਨਸ਼ਾ ਵੇਚਦਾ ਤੇ ਇਹਨੂੰ ਵੀ ਚੱਕੋ, ਤੇ ਪੁਲਿਸ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ। ਜੇ ਇੱਕ ਬਾਪ ਕਹਿ ਰਿਹਾ ਮੇਰੇ ਬੱਚੇ ਨੂੰ ਚੱਕੋ, ਤਾਂ ਉਹਨਾਂ ਨੂੰ ਇਸ ਗੱਲ ਦੀਆਂ ਮਿਰਚਾਂ ਲੱਗੀਆਂ ਤੇ ਉਹ ਕਹਿੰਦੇ ਵੀ ਇਹ ਵੀਡੀਓ ਡਿਲੀਟ ਕਰੋ, ਨਹੀਂ ਤਾਂ ਤੈਨੂੰ ਵਿਚਾਲਿਓਂ ਖਿਲਾਰ ਦਿਆਂਗੇ, ਫਾਇਰ ਕੱਢ ਦਿਆਂਗੇ। ਮੈਂ ਕਿਹਾ ਜੋ ਕਰਨਾ ਤੁਸੀਂ ਕਰ ਲਓ, ਇਹ ਤਾਂ ਹੁਣ ਵੀਡੀਓ ਪੈ ਗਈ, ਇਸ ਤੋਂ ਬਾਅਦ ਵੀ ਪੈਣਗੀਆਂ ਵੀਡੀਓ। ਅਸੀਂ ਵੀਡੀਓ ਨਾ ਅੱਜ ਡਿਲੀਟ ਕਰੀਏ ਨਾ ਕੱਲ੍ਹ ਡਿਲੀਟ ਕਰੀਏ, ਜੇ ਤੁਹਾਡੇ 'ਚ ਹਿੰਮਤ ਆ ਤਾਂ ਸਿੱਧੇ ਮੱਥੇ ਟੱਕਰੋ। ਪਰ ਸਿੱਧੇ ਮੱਥੇ ਟੱਕਰਨ ਦੀ ਹਿੰਮਤ ਹੈ ਨਹੀਂ। ਪਰ ਹਿੰਮਤ ਉਹਨਾਂ 'ਚ ਕੌਣ ਭਰ ਰਿਹਾ? ਪੁਲਿਸ ਪ੍ਰਸ਼ਾਸਨ ਤੇ ਸਰਕਾਰ ਦੀ ਢਿੱਲ ਆ ਜਿਹੜੀ ਇਹ ਮਤਲਬ ਕਿਸੇ ਤੋਂ ਲੁਕੀ ਛਿਪੀ ਨਹੀਂ, ਸਮਗਲਰਾਂ ਨੂੰ ਸ਼ਰੇਆਮ ਸਰਪ੍ਰਸਤੀ ਦੇ ਰਹੀ ਆ ਪੁਲਿਸ ਆ ਜਿਹੜੀ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਜਿਹੜੀ ਹੁਣ ਇਹ ਨਸ਼ੇ ਦੀ ਤਸਕਰੀ ਆ, ਮਤਲਬ ਜਿਵੇਂ ਤੁਸੀਂ ਮੈਨੂੰ ਫੋਨ ਤੇ ਵੀ ਇੱਕ ਦਿਨ ਦੱਸ ਰਹੇ ਸੀ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਆ, ਘਰ ਘਰ ਦੇ ਵਿੱਚ ਆਮ ਆਮ ਹੈ, ਜਿਹੜੇ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ, ਤੁਹਾਡੇ ਪਿੰਡਾਂ ਤੱਕ ਨਹੀਂ ਪਹੁੰਚਿਆ ਫਿਰ ਇਹ?
ਪਿੰਡਾਂ ਤੱਕ ਬਾਈ ਨਾਅਰਿਆਂ ਦੇ ਵਿੱਚ ਤਾਂ ਹੈਗਾ। ਇੱਕ ਪਾਸੇ ਨਾਅਰਾ ਲਿਖਿਆ ਹੋਇਆ ਯੁੱਧ ਨਸ਼ਿਆਂ ਵਿਰੁੱਧ ਸਮਗਲਰਾਂ ਦੀ ਜਾਣਕਾਰੀ ਦਿਓ, ਜਾਣਕਾਰੀ ਗੁਪਤ ਰੱਖੀ ਜਾਊਗੀ, ਉਹਦੇ ਸਾਹਮਣੇ ਹੀ ਘਰ ਆ ਜਿਨ੍ਹਾਂ ਦਾ ਪੁੱਤ ਚਿੱਟੇ ਨੇ ਮਾਰਤਾ।
ਯੁੱਧ ਤਾਂ ਨਾਅਰਿਆਂ ਦੇ ਵਿੱਚ ਹੀ ਆ। ਜਦੋਂ ਪੁਲਿਸ ਕਹਿੰਦੀ ਆ ਵੀ ਸਾਨੂੰ ਨਾਮ ਲਓ, ਚਲੋ ਬਹੁਤ ਲੋਕੀ ਡਰਦੇ ਨਾਮ ਨਹੀਂ ਲੈਂਦੇ।
ਹੂੰ ਹਾਂ
ਮੈਂ ਕਹਿੰਦਾ ਜਿਹੜਾ ਏਡੀਜੀਪੀ ਸ਼ਸ਼ੀਕਾਂਤ ਆ, ਉਹਨੇ ਦੋ ਸੌ ਬੰਦਿਆਂ ਦੀ ਲਿਸਟ ਦਿੱਤੀ ਹੈ, ਤੁਸੀਂ ਤਾਂ ਉਹਦੇ ਨਾਮਾਂ ਤੇ ਨਹੀਂ ਗੌਰ ਕੀਤੀ, ਜਿਹੜੇ ਆਮ ਬੰਦਾ ਨਾਮ ਦੂ ਉਹ ਤੇ ਕੀ ਗੌਰ ਕਰੋਗੇ, ਹਨਾ? ਐਡੀ ਵੱਡੀ ਲਿਸਟ ਦੇਤੀ, ਵੱਡੇ ਮਗਰਮੱਛਾਂ ਦੀ ਲਿਸਟ ਦੇਤੀ, ਉਹਨਾਂ ਦੇ ਨਾਮਾਂ ਤੇ ਨਹੀਂ ਗੌਰ ਕੀਤੀ, ਸਾਡੇ ਨਾਮ ਕਿੱਥੇ ਬਾਈ ਗੌਲਦੇ ਆ, ਹਨਾ?
ਉਹਨਾਂ ਨੂੰ ਫਿਰ ਇਹ ਦੁੱਖ ਇਸ ਚੀਜ਼ ਦਾ ਲੱਗਿਆ?
ਹਾਂ
ਪਹਿਲਾਂ ਤਾਂ ਇਹ ਦੱਸੋ ਕਿ ਪੁਲਿਸ ਨੂੰ ਦੁੱਖ ਕਿਹੜੀ ਚੀਜ਼ ਦਾ ਲੱਗਿਆ? ਪੁਲਿਸ ਨੂੰ ਦੁੱਖ ਇਸ ਚੀਜ਼ ਦਾ ਲੱਗਿਆ ਵੀ ਭਾਈ ਇਹ ਕਿਉਂ ਕਹਿ ਦਿੱਤਾ ਵੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਆ, ਜਾਂ ਪੁਲਿਸ ਨੂੰ ਇਸ ਦੁੱਖ ਇਸ ਚੀਜ਼ ਦਾ ਲੱਗਿਆ ਕਿ ਭਾਈ ਨਸ਼ਾ ਸਮਗਲਰਾਂ ਦੇ ਨਾਮ ਲਏ ਤੇ ਪੁਲਿਸ ਨੂੰ ਦੁੱਖ ਕਿਸ ਚੀਜ਼ ਦਾ ਲੱਗਿਆ?
ਹੂੰ ਪੁਲਿਸ ਨੂੰ ਦੁੱਖ ਇਸ ਚੀਜ਼ ਦਾ ਲੱਗਿਆ ਕਿਉਂਕਿ ਨਾਅਰਿਆਂ ਦੇ ਵਿੱਚ ਤਾਂ ਇਹ ਕਹਿ ਰਹੇ ਆ ਯੁੱਧ ਚੱਲ ਰਿਹਾ, ਅਸਲ ਦੇ ਵਿੱਚ ਚੱਲ ਨਹੀਂ ਰਿਹਾ ਯੁੱਧ। ਅਸਲ ਦੇ ਵਿੱਚ ਤਾਂ ਪੁਲਿਸ ਦਾ ਤੇ ਗੈਂਗਸਟਰਾਂ ਦਾ, ਨਸ਼ਾ ਸਮਗਲਰਾਂ ਦਾ ਗੱਠਜੋੜ ਆ, ਉਹ ਉਹਦੇ ਕਰਕੇ ਟੁੱਟ ਰਿਹਾ ਸੀਗਾ।
ਹਾਂ,
ਸਾਨੂੰ ਸਮਗਲਰ ਵੀ ਕਹਿ ਰਹੇ ਆ ਵੀਡੀਓ ਡਿਲੀਟ ਕਰੋ, ਪੁਲਿਸ ਵੀ ਕਹਿ ਰਹੀ ਆ ਵੀਡੀਓ ਡਿਲੀਟ ਕਰੋ, ਹਨਾ? ਪੁਲਿਸ ਵੀ ਕਹਿ ਰਹੀ ਹੈ ਚਿੱਟੇ ਨਾਲ ਮੌਤ ਨਹੀਂ ਹੋਈ, ਸਮਗਲਰ ਵੀ ਕਹਿ ਰਿਹਾ ਚਿੱਟੇ ਨਾਲ ਮੌਤ ਨਹੀਂ ਹੋਈ।
ਮਤਲਬ ਬੋਲਬਾਣੀ ਸੇਮ ਆ ਦੋਹਾਂ ਦੇ।
ਬੋਲਬਾਣੀ ਸੇਮ ਆ, ਫਿਰ ਦੱਸੋ ਫਰਕ ਕੀ ਆ? ਇਹੀ ਪੁਲਿਸ ਨੂੰ ਚੁੱਭ ਰਹੀ ਹੈ ਗੱਲ ਕਿ ਸਾਡਾ ਪਰਦਾਫਾਸ਼ ਹੋ ਰਿਹਾ, ਇਹੀ ਸਮਗਲਰਾਂ ਨੂੰ ਚੁੱਭ ਰਹੀ ਹੈ ਸਾਡਾ ਪਰਦਾਫਾਸ਼ ਹੋ ਰਿਹਾ। ਦੋਨਾਂ ਦੇ ਇੰਟਰਸਟ ਸੇਮ ਆ, ਇਸੇ ਕਰਕੇ ਉਹਨਾਂ ਨੂੰ ਵੀਡੀਓ ਚੁੱਭ ਰਹੀ ਹੈ, ਇਸੇ ਕਰਕੇ ਅਸੀਂ ਚੁੱਭ ਰਹੇ ਆ।
ਤੇ ਫਿਰ ਤੁਸੀਂ ਇਹ ਗੱਲ ਕਹਿਣੀ ਸੀ ਕਿ ਜਿਵੇਂ ਤੁਸੀਂ ਕਿਹਾ ਬੋਰਡ ਲੱਗੇ ਨੇ, ਮੁੱਖ ਮੰਤਰੀ ਸਾਹਿਬ ਤਾਂ ਆਪ ਕਹਿੰਦੇ ਨੇ ਕਿ ਭਾਈ ਨਸ਼ਾ ਤਸਕਰਾਂ ਦੀ ਜਾਣਕਾਰੀ ਤੁਸੀਂ ਦਿਓ, ਆਹ ਨੰਬਰ ਆ, ਉਹ ਤਾਂ ਕਹਿੰਦੇ ਕਿ ਨੰਬਰ ਵੀ ਛੱਡੋ, ਦੱਸਣਾ ਸੀ ਕਿ ਮੁੱਖ ਮੰਤਰੀ ਸਾਹਿਬ ਤਾਂ ਆਹ ਗੱਲ ਕਹਿੰਦੇ ਨੇ, ਤੁਸੀਂ ਆਹ ਕਹਿੰਦੇ ਹੋ, ਫਰਕ ਬਹੁਤ ਆ ਤੁਹਾਡੀਆਂ ਗੱਲਾਂ 'ਚ।
ਹੂੰ ਆਹੋ ਫਰਕ ਤਾਂ ਹੈਗਾ ਹੀ ਆ ਜੀ, ਸ਼ਰੇਆਮ ਅਸੀਂ ਕਿਹਾ ਵੀ ਆ, ਅਸੀਂ ਕਿਹਾ ਤੁਹਾਡੀਆਂ ਗੱਲਾਂ 'ਚ ਫਰਕ ਬਹੁਤ ਜ਼ਿਆਦਾ ਜੀ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਕਹਿਣੀ ਚਾਹੂੰਗਾ, ਤੁਹਾਡੀ ਗੱਲ ਫਿਰ ਵੀ ਇਹ ਵੀ ਵਿਚਾਲੇ ਆ, ਇਹ ਤਾਂ ਸਾਡੇ ਲੋਕਾਂ ਨੂੰ ਪਤਾ ਨਾ ਫਰਕ ਬਹੁਤ ਆ। ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਪੁਲਿਸ ਕਹਿੰਦੀ ਆ ਵੀ ਬਹੁਤ ਔਖੇ ਆ ਇਹ ਕਾਬੂ ਕਰਨੇ, ਮੈਂ ਕਹਿੰਦਾ ਬਹੁਤ ਸੌਖੇ ਆ ਕਾਬੂ ਕਰਨੇ। ਇਹ ਚੱਕਦੇ ਇੱਕ ਬੰਦਾ, ਦੋ ਬੰਦੇ ਚੱਕ ਕੇ ਲੈ ਜਾਂਦੇ ਆ ਥਾਣੇ 'ਚ, ਉਸ ਤੋਂ ਬਾਅਦ ਕਿਸੇ ਬਾਈ ਦਾ ਫੋਨ ਆਉਂਦਾ ਵੀ ਇਹ ਬੰਦੇ ਆਪਣੇ ਆ ਜੀ, ਇਹਨਾਂ ਨੂੰ ਛੱਡ ਦਿਓ। ਅਗਲੇ ਰਾਤ ਛੱਡ ਦਿੱਤੇ ਜਾਂਦੇ ਆ ਸਮਗਲਰ। ਮੈਂ ਕਹਿੰਦਾ ਸਮਗਲਰਾਂ ਨੂੰ ਛੱਡ ਦਿਓ, ਜਿਹੜਾ ਬਾਈ ਤੁਹਾਨੂੰ ਫੋਨ ਲਾ ਰਿਹਾ ਪਿੱਛੋਂ ਬੰਦੇ ਸਾਡੇ ਆ, ਉਹਨੂੰ ਫੜੋ, ਤਾਰ ਉਹਦੀ ਜੁੜਦੀ ਆ। ਉਸ ਤੋਂ ਬਾਅਦ ਉਹ ਬਾਈ ਨੂੰ ਛਡਾਉਣ ਲਈ ਇੱਕ ਹੋਰ ਫੋਨ ਆਊਗਾ, ਫਿਰ ਉਹਨੂੰ ਫੜੋ। ਪੁਲਿਸ ਕੋਲੇ ਤਾਂ ਬਹੁਤ ਸੌਖਾ ਕੰਮ ਆ, ਲੋਕੀ ਆਪ ਫੋਨ ਕਰ ਕਰ ਕਹਿ ਰਿਹਾ ਸਾਡੇ ਬੰਦੇ ਆ, ਪੁਲਿਸ ਉਹਨਾਂ ਨੂੰ ਛੱਡ ਰਹੀ ਆ। ਸਾਨੂੰ ਦੱਸਿਆ ਪਿੰਡ ਦੇ ਬੰਦਿਆਂ ਨਹੀਂ ਜਿਹੜੇ ਛੁੱਟ ਕੇ ਆਏ ਆ, ਸਾਨੂੰ ਪਤਾ ਲੱਗਿਆ ਕੋਈ ਵੀਹ ਹਜ਼ਾਰ ਦੇ ਕੇ ਛੁੱਟ ਕੇ ਆਇਆ, ਕੋਈ ਪੱਚੀ ਹਜ਼ਾਰ, ਕੋਈ ਕਹਿੰਦਾ ਇੱਕ ਸਮਗਲਰ ਕਹਿ ਰਿਹਾ ਸੀਗਾ, ਕਹਿੰਦਾ ਮੇਰਾ ਪੰਜਾਹ ਹਜ਼ਾਰ ਲੱਗ ਗਿਆ, ਕਹਿੰਦਾ ਮੈਨੂੰ ਵੀਡੀਓ ਮਹਿੰਗੀ ਪੈ ਗਈ ਜਿਹੜੀ ਇਹਨਾਂ ਨੇ ਪਾਈ ਆ, ਦੇਖਾਂਗੇ ਕੋਈ ਨਹੀਂ ਇਹਦੇ ਨਾਲ।
ਅੱਛਾ।
ਤੇ ਅਸੀਂ ਕਿਹਾ ਕੋਈ ਗੱਲ ਨਹੀਂ, ਦੇਖ ਲਿਓ ਫਿਰ, ਹਲੇ ਤਾਂ ਮਹਿੰਗੀ ਪਈ ਨਹੀਂ, ਮਹਿੰਗੀ ਵੀਡੀਓ ਹੋਰ ਪੈਣੀ ਇਹਨਾਂ ਨੂੰ।
ਹੂੰ
ਹਲੇ ਜਿੰਨਾ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ ਉਨਾ ਹੀ ਇਹਨਾਂ ਦਾ ਜਲੂਸ ਨਿਕਲੂ, ਪੁਲਿਸ ਦਾ ਵੀ ਤੇ ਸਮਗਲਰਾਂ ਦਾ ਵੀ।
ਹੂੰ ਜਦ ਜਦੋਂ ਤਸਕਰ ਕਹਿੰਦੇ ਨੇ ਕਿ ਅਸੀਂ ਗੋਲੀ ਮਾਰ ਦਿਆਂ, ਫਿਰ ਤੁਸੀਂ ਕੀ ਕਿ ਤੁਸੀਂ ਕੀ ਕਿਹਾ ਉਹਨਾਂ ਨੂੰ?
ਹਾਂ
ਜਦੋਂ ਤਸਕਰ ਨੇ ਕਿਹਾ ਕਿ ਤੈਨੂੰ ਗੋਲੀ ਮਾਰ ਦਿਆਂਗੇ, ਤੂੰ ਵੀਡੀਓ ਡਿਲੀਟ ਕਰ, ਬੰਦੇ ਮਰ ਜਾਂਦੇ ਹੁੰਦੇ, ਇਦਾਂ ਦਾ ਕੁਛ?
ਹੂੰ ਆਹੋ ਇਹੀ ਸੀਗਾ, ਕਹਿੰਦੇ ਤੈਨੂੰ ਖਿਲਾਰ ਕੇ ਰੱਖ ਦਿਆਂਗੇ। ਮੈਂ ਕਿਹਾ ਕੋਈ ਗੱਲ ਨਹੀਂ, ਖਿਲਾਰ ਕੇ ਰੱਖ ਦਿਓ, ਕਿੰਨਾ ਕਿੰਨਿਆਂ ਕੁ ਨੂੰ ਖਿਲਾਰੋਗੇ, ਮੈਨੂੰ ਖਿਲਾਰ ਦੋਗੇ, ਇਹ ਤਾਂ ਆਵਾਜ਼ ਹੋਰ ਵਧੂਗੀ।
ਹਾਂ ਹਾਂ
ਹਲੇ ਤਾਂ ਉਹਨਾਂ ਨੇ ਕਿਹਾ ਖਿਲਾਰ ਕੇ ਰੱਖ ਦਿਆਂਗੇ। ਪੰਜਾਬ ਦੇ ਮੀਡੀਆ ਨੇ, ਮੈਂ ਤੁਹਾਡਾ ਵੀ ਧੰਨਵਾਦ ਕਰੂੰਗਾ, ਸਾਰੇ ਮੀਡੀਆ ਨੇ ਬੜੀ ਸੀਰੀਅਸ ਗੱਲ ਲਈ ਆ ਕਿ ਪੱਤਰਕਾਰ ਨੂੰ ਧਮਕੀ ਆਈ ਆ। ਸ਼ਾਇਦ ਉਹਨੇ ਇਹ ਸੋਚਿਆ ਨਹੀਂ ਹੋਣਾ ਵੀ ਇੰਨੀ ਪਿੱਛੇ ਇਹਨਾਂ ਦੇ ਵੀ ਹੈਗੀ ਆ ਫੌਜ, ਉਹਨੂੰ ਲੱਗਿਆ ਹੋਣਾ ਇਕੱਲਾ ਹੀ ਆ, ਖਿਲਾਰ ਦਿਆਂਗੇ, ਪਰ ਉਹਦਾ ਭੁਲੇਖਾ ਦੂਰ ਹੋ ਗਿਆ ਤੇ ਸਾਡੇ ਵੀ ਹੌਸਲੇ ਵਧੇ ਆ। ਬਾਬੇ ਨਾਨਕ ਨੇ ਕਿਹਾ ਸੀਗਾ ਕਿ ਚੰਗੇ ਲੋਕ ਆ ਉੱਜੜ ਜਾਓ, ਮਾੜੇ ਲੋਕ ਵਸਦੇ ਰਹੋ। ਪਰ ਨਾਲ ਦੀ ਨਾਲ ਸੁਨੇਹਾ ਇਹ ਵੀ ਦਿੱਤਾ ਸੀਗਾ, ਜਿੱਥੇ ਜਿੱਥੇ ਵੀ ਚੰਗੇ ਲੋਕ ਹੈਗੇ ਆ ਉਹ ਚੰਗਿਆਂ ਨੂੰ ਪੈਦਾ ਕਰੋ, ਚੰਗਿਆਈ ਪੈਦਾ ਕਰੋ, ਤੇ ਜੇ ਕਿਸੇ ਤੇ ਭੀੜ ਪੈਂਦੀ ਆ ਚੰਗੇ ਲੋਕ ਉੱਥੇ ਵੀ ਇਕੱਠੇ ਹੋਵੋ। ਤੇ ਅੱਜ ਵੀ ਚੰਗੇ ਲੋਕ ਇਕੱਠੇ ਹੋਏ ਆ, ਦੂਰ ਹੋ ਕੇ ਵੀ ਚੰਗੇ ਲੋਕਾਂ ਨੇ ਹੁੰਗਾਰਾ ਦਿੱਤਾ ਕਿ ਹੈਗੇ ਆ। ਇਸ ਕਰਕੇ ਸਾਡੇ ਹੌਸਲੇ ਬਾਈ ਬੁਲੰਦ ਆ, ਚਿੱਟੇ ਵਾਲਿਆਂ ਦਾ ਸਾਨੂੰ ਡਰ ਨਹੀਂ ਹੈਗਾ, ਅਸੀਂ ਸਿੱਧੇ ਮੱਥੇ ਵੀ ਟੱਕਰ ਨੂੰ ਤਿਆਰ ਆ। ਇੰਨੀ ਕੁ ਸੱਚ ਪੱਲੇ ਆ ਜਿਹਦੇ, ਉਹਦੇ ਚ ਦਲੇਰੀ ਵੀ ਹੁੰਦੀ ਆ ਫਿਰ। ਹੂੰ ਹਾਂ ਬਿਲਕੁਲ।
ਜੇ ਸੱਚ ਆ ਤਾਂ ਕੋਠੇ ਚੜ੍ਹ ਕੇ ਨੱਚ। ਅੱਛਾ, ਇਹ ਚੀਜ਼ ਜ਼ਰੂਰ ਦੱਸਿਓ ਕਿ ਜੇਕਰ ਤੁਸੀਂ ਇੱਕ ਪੱਤਰਕਾਰ ਦੇ ਤੋਂ ਇੱਕ ਪੱਤਰਕਾਰ ਹੋ, ਚਲੋ ਪੱਤਰਕਾਰ ਭਾਈਚਾਰਾ ਵੀ ਤੁਹਾਡੇ ਨਾਲ ਆ, ਤੁਸੀਂ ਬੋਲੇ, ਖੁੱਲ੍ਹ ਕੇ ਬੋਲੇ, ਉਹ ਚੀਜ਼ ਜੱਗ ਜ਼ਾਹਰ ਕੀਤੀ, ਤੁਹਾਡੇ ਤੇ ਤੁਹਾਨੂੰ ਵੀ ਐਡਾ ਵੱਡਾ ਦਬਾਅ ਪੁਲਿਸ ਦਾ ਪੈ ਗਿਆ, ਐਡਾ ਵੱਡਾ ਦਬਾਅ ਨਸ਼ਾ ਤਸਕਰ ਦਾ ਪੈ ਗਿਆ, ਤਾਂ ਲੱਗਦਾ ਕਿ ਤੁਹਾਡੇ ਪਿੰਡ ਦੀ ਜੇ ਗੱਲ ਕਰਾਂ, ਕੋਈ ਆਮ ਇਨਸਾਨ ਜਿਹਨੂੰ ਪਤਾ ਕਿ ਯਾਰ ਸਾਡਾ ਜਵਾਕ ਵੀ ਚਿੱਟਾ ਪੀਂਦਾ ਆ, ਸਾਡੇ ਘਰ ਨੂੰ ਇਹ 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 ਜਿਹੜੀ ਸਿਉਂਕ ਲੱਗੀ ਹੋਈ ਆ, ਲੱਗਦਾ ਕਿ ਉਹ ਖੁੱਲ੍ਹ ਕੇ ਬੋਲ ਸਕਦੇ ਨੇ ਜਾਂ ਬੋਲ ਸਕਣਗੇ ਜਾਂ ਪੁਲਿਸ ਤੱਕ ਪਹੁੰਚ ਸਕਣਗੇ?
ਜੀ ਲੋਕ ਖੁੱਲ੍ਹ ਕੇ ਬੋਲਦੇ ਆ ਪੱਤਰਕਾਰਾਂ ਕੋਲੇ, ਪਰ ਪੁਲਿਸ ਕੋਲੇ ਨਹੀਂ ਖੁੱਲ੍ਹ ਕੇ ਬੋਲਦੇ। ਪੁਲਿਸ ਦਾ ਰੋਹਬ ਇੰਨਾ, ਦਾਬਾ ਇੰਨਾ, ਮਤਲਬ ਸਿੱਧਾ ਹੀ ਰੋਹਬ ਨਾਲ ਬੋਲਦੇ ਆ। ਫਿਰ ਮੰਨ ਲਓ ਕਹਿੰਦੇ ਨਾਂ ਦੱਸੋ ਕਿਹੜਾ ਸਮਗਲਰ ਆ, ਡਰਦਾ ਡਰਦਾ ਕੋਈ ਨਾਮ ਵੀ ਦੱਸ ਦਿੰਦਾ, ਫਿਰ ਕਹਿੰਦਾ ਸਬੂਤ ਦਿਓ। ਹੁਣ ਸਾਰਾ ਕੰਮ ਫਿਰ ਲੋਕਾਂ ਦਾ ਹੀ ਹੋ ਗਿਆ। ਲੋਕੀ ਨਾਮ ਵੀ ਲੈਣ, ਤੁਹਾਨੂੰ ਸਬੂਤ ਵੀ ਦੇਣ, ਫਿਰ ਤੁਸੀਂ ਲੱਖ ਲੱਖ ਰੁਪਈਆ ਕਾਹਦੀ ਤਨਖਾਹ ਦਿੰਦੇ ਹੋ? ਲੋਕ ਪੱਤਰਕਾਰਾਂ ਮੂਹਰੇ ਬੋਲਦੇ ਆ, ਪਰ ਉਹ ਪੁਲਿਸ ਮੂਹਰੇ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਪੁਲਿਸ ਬੁਲਾਉਣਾ ਚਾਹੁੰਦੀ ਨਹੀਂ ਉਹਨਾਂ ਨੂੰ। ਪੁਲਿਸ ਦਾਬਾ ਮਾਰਦੀ ਆ। ਜੇਕਰ ਪਿਆਰ ਨਾਲ ਪੁੱਛਣ ਤਾਂ ਲੋਕੀ ਸ਼ਰੇਆਮ ਵੀ ਦੱਸ ਦੇਣ, ਫਿਰ ਨਾਮ ਵੀ ਗੁਪਤ ਰੱਖਣ ਦੀ ਲੋੜ ਨਹੀਂ। ਪਰ ਪੁਲਿਸ ਡਰਾਉਂਦੀ ਆ, ਅੱਖਾਂ ਦੀ ਘੂਰ ਨਾਲ ਹੀ ਉਹਨਾਂ ਨੂੰ ਕਹਿੰਦੇ ਵੀ ਨਾਂ ਨਹੀਂ ਲੈਣਾ।
ਅਕਸਰ ਐਸਾ ਕੁਝ ਹੁੰਦਾ ਜਦੋਂ ਇਹੋ ਜਿਹੀਆਂ ਗੱਲਾਂ ਵਾਇਰਲ ਹੁੰਦੀਆਂ ਤਾਂ ਜਿਸ ਜਿਸ ਥਾਣੇ ਦਾ ਨਾਮ ਆਉਂਦਾ ਉਸ ਥਾਣੇ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਚਾਰਾਜੋਈ ਵਾਹਵਾ ਹੋ ਜਾਂਦੀ ਆ, ਦੋ ਫੜ ਲਏ, ਤਿੰਨ ਫੜ ਲਏ, ਚਾਰ ਫੜ ਲਏ, ਪੰਜ ਫੜ ਲਏ, ਐਸਾ ਕੁਝ ਵੀ ਹੋਇਆ? ਜਾਂ ਫਿਰ ਇਹ ਹੁੰਦਾ ਵੀ ਜਿਹਨੇ ਉਹ ਖਬਰ ਵਾਇਰਲ ਕੀਤੀ ਉਹਨੂੰ ਇਹ ਵੀ ਕਿਹਾ ਜਾਂਦਾ ਕਿ ਭਾਈ ਸਾਡੇ ਨਾਲ ਚੱਲ, ਸਾਨੂੰ ਦੱਸ ਕਿਹੜੇ ਆ ਅਸੀਂ ਨਾ, ਐਸਾ ਕੁਝ ਵੀ ਵਾਪਰਿਆ mandeep?
ਹਾਂ, ਇਦਾਂ ਵੀ ਹੋਇਆ। ਹੁਣ ਫੜੋ ਫੜਾਈ ਤਾਂ ਹੋ ਰਹੀ ਆ, ਇੱਕ ਦਿਨ ਫੜਦੇ ਆ, ਦੂਜੇ ਦਿਨ ਛੱਡ ਦਿੰਦੇ ਆ, ਸਾਡੇ ਘਰੇ ਵੀ ਗੇੜੇ ਮਾਰਦੇ ਆ, ਚਲੋ ਨਾਲ ਸਾਡੇ ਲਿਸਟ ਬਣਾਈਏ।
ਅੱਛਾ,
ਅਸੀਂ ਕਿਹਾ ਸ਼ਰੇਆਮ ਇੱਕ ਇੱਕ ਘਰ ਤੁਸੀਂ ਛੱਡ ਦਿਓ, ਦੂਜਾ ਘਰ ਚੱਕ ਲਓ, ਤੀਜਾ ਘਰ ਚੱਕ ਲਓ, ਸਾਰਾ ਪਿੰਡ ਤਾਂ ਭਰਿਆ ਪਿਆ ਚਿੱਟੇ ਨਾਲ। ਅਸੀਂ ਤੁਹਾਨੂੰ ਕਿਹੜੀ ਲਿਸਟ ਦਈਏ, ਅਸੀਂ ਤੁਹਾਡੇ ਨਾਲ ਜਾ ਕੇ ਦੱਸੀਏ ਤੁਹਾਨੂੰ ਵੀ ਆਹ ਆਹ ਬੰਦੇ ਆ, ਤੁਸੀਂ ਤਾਂ ਹੋਕਾ ਦੇ ਦਿਓ, ਇੱਕ ਪੀੜਤ ਪਰਿਵਾਰ ਆਪ ਆ ਜਾਣਗੇ ਵੀ ਸਾਡੇ ਮੁੰਡਿਆਂ ਨੂੰ ਦਾਖਲ ਕਰਾਓ, ਹਨਾ।
ਹਾਂ ਬਿਲਕੁਲ,
ਜਾਣ ਬੁੱਝ ਕੇ ਸਾਡੀ ਖੱਜਲ ਖੁਆਰੀ ਕੀਤੀ ਹੈ। ਦੋ ਇੱਕ ਤਰ੍ਹਾਂ ਦੀ ਕਹਿ ਲਈਏ ਨਜ਼ਰਬੰਦੀ, ਘਰ ਦੇ ਵਿੱਚ ਹੀ ਨਜ਼ਰਬੰਦੀ ਆ ਕੇ ਬਹਿ ਜਾਣਾ, ਕੋਈ ਕੰਮ ਨਹੀਂ ਕਰਨ ਦੇਣਾ। ਇੱਕ ਦਿਨ ਮੈਂ ਉੱਠਿਆ ਸਵੇਰੇ ਸੱਤ ਕੁ ਵਜੇ ਹੋਣਗੇ, ਹੱਲੇ ਚਾਹ ਪੀਣੀ ਸੀ, ਉਦੋਂ ਹੀ ਪੁਲਿਸ ਮੁਲਾਜ਼ਮ ਆ ਗਏ, ਆ ਕੇ ਬੈਠ ਗਏ ਸਿਰਹਾਣੇ, ਕੋਈ ਕੰਮ ਨਾ, ਮਤਲਬ ਹਰਾਸਮੈਂਟ ਹੀ ਆ ਬਾਈ ਇਹ।
ਹਰਾਸ ਕੀਤਾ ਜਾ ਰਿਹਾ।
ਭਾਵੇਂ ਕਹਿਣ ਨੂੰ ਮਿੱਠੀ ਗੱਲ ਕਰਦੇ ਆ ਵੀ ਕੋਈ ਗੱਲ ਨਹੀਂ ਆਪਾਂ ਫੜਦੇ ਆ, ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡਾ ਸਹਿਯੋਗ ਦਿਓ, ਪਰ ਕੋਈ ਕੰਮ ਨਹੀਂ ਕਰਨ ਦੇਣਾ, ਨਾ ਆਪ ਕਰਨਾ। ਇੰਨੇ ਟਾਈਮ ਦਾ ਜੇ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਹਲੇ ਤੁਹਾਨੂੰ ਤੱਕ ਤੁਹਾਨੂੰ ਇਹ ਨਹੀਂ ਪਤਾ ਰਸੂਲਪੁਰ ਦੇ ਵਿੱਚ ਕੌਣ ਪੀੜਤ ਆ ਤੇ ਕੌਣ ਚਿੱਟਾ ਵੇਚ ਰਿਹਾ।
ਹਾਲਾਂਕਿ ਚਾਰਾਜੋਈ ਚਲੋ ਇਹ ਤਾਂ ਕੀਤੀ ਗਈ ਨਾਲ ਜਥੇਬੰਦੀਆਂ ਦੇ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ, ਪਰ ਜਦੋਂ ਧਮਕੀ ਆਈ ਉਸ ਤੋਂ ਬਾਅਦ ਤੁਸੀਂ ਪੁਲਿਸ ਪ੍ਰਸ਼ਾਸਨ ਕੋਲੇ ਗਏ ਹੋਗੇ, ਉਹਨਾਂ ਦੇ ਵੱਲੋਂ ਜੋ ਬਣਦੀ ਡਿਊਟੀ ਸੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹ ਨਿਭਾਈ ਗਈ?
ਨਿਭਾਉਣ ਨੂੰ ਤਿਆਰ ਤਾਂ ਨਹੀਂ ਸੀ, ਪਰ ਪੱਤਰਕਾਰ ਭਾਈਚਾਰੇ ਦਾ ਇੰਨਾ ਪ੍ਰੈਸ਼ਰ ਸੀ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇੰਨਾ ਪ੍ਰੈਸ਼ਰ ਸੀ, ਉਹਨਾਂ ਨੂੰ ਨਿਭਾਉਣੀ ਪੈ ਗਈ। ਕਿਉਂਕਿ ਜਦੋਂ ਅਸੀਂ ਗਏ ਆ ਦਰਖਾਸਤ ਲੈ ਕੇ ਲਿਖ ਕੇ, ਉਹ ਲਿਖਤ 'ਚ ਨੁਕਸ ਕੱਢਣ ਲੱਗ ਗਏ ਐਸਐਚਓ ਸਾਹਿਬ।
ਅੱਛਾ।
ਕਹਿੰਦੇ ਇਹ 'ਚ ਨਸ਼ਾ ਤਸਕਰ ਕਿਵੇਂ ਲਿਖਤਾ ਤੁਸੀਂ, ਇਹ ਮੁੰਡੇ ਦੀ ਮੌਤ ਤੁਸੀਂ ਚਿੱਟੇ ਨਾਲ ਕਿਵੇਂ ਲਿਖਤਾ ਵੀ ਹੋਈ ਆ, ਹਨਾ? ਚਲੋ ਬੁਲਾ- ਬੁਲਾਉਣੇ ਆ ਉਹਨੂੰ ਜਿਹਨੇ ਤੁਹਾਨੂੰ ਧਮਕੀ ਦਿੱਤੀ ਆ, ਇਕੱਠੇ ਬਿਠਾ ਕੇ ਰਾਜੀਨਾਮਾ ਕਰਾ ਦਿੰਦੇ ਆ। ਆਹ ਬੋਲ ਸੀਗੇ ਐਸਐਚਓ ਸਾਹਿਬ ਦੇ। ਫਿਰ ਅਸੀਂ ਕਿਹਾ ਵੀ ਰਾਜੀਨਾਮਾ ਕਾਹਦਾ ਸਾਡਾ ਉਹਦੇ ਨਾਲ, ਅਸੀਂ ਕਿਹੜਾ ਕੋਈ ਉਹਦੇ ਨਾਲ ਵੱਟ ਦਾ ਰੌਲਾ, ਸਾਡਾ ਕਿਹੜਾ ਕੋਈ ਨਿੱਜੀ ਦੁਸ਼ਮਣੀ ਆ, ਆ ਸਾਡੀ ਲੜਾਈ ਚਿੱਟੇ ਖਿਲਾਫ ਆ, ਠੀਕ ਆ, ਅਸੀਂ ਚਿੱਟੇ ਖਿਲਾਫ ਵੀਡੀਓ ਪਾਈ ਆ, ਤੁਸੀਂ ਸਾਡਾ ਰਾਜੀਨਾਮਾ ਕਰਾ ਰਹੇ ਹੋ, ਉਹ ਧਮਕੀਆਂ ਦੇ ਰਿਹਾ, ਧਮਕੀ ਦੇ ਨਾਲ ਰਾਜੀਨਾਮਾ ਸਾਡਾ ਕਾਹਦਾ, ਹਨਾ?
ਅੱਛਾ। ਹੂੰ ਬਿਲਕੁਲ।
ਮਤਲਬ ਪਰ ਜਦੋਂ ਅਸੀਂ ਉਹਨਾਂ ਦੀ ਬਾਂਹ ਮਰੋੜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਪੂਰਾ ਪੰਜਾਬ ਦਾ ਮੀਡੀਆ ਤੇ ਲੋਕ ਇਹਨਾਂ ਦੇ ਨਾਲ ਆ, ਫਿਰ ਡਿਪਟੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਬਣਦੀ ਕਾਰਵਾਈ ਫੌਰੀ ਕੀਤੀ ਜਾਊਗੀ, ਤੁਸੀਂ ਬੇਫਿਕਰ ਹੋ। ਫਿਰ ਮਤਲਬ ਸੱਤ ਇਕਵੰਜਾ ਹੋਈ ਆ, ਬੇਲੇਬਲ ਜ਼ਮਾਨਤ ਉਹਦੀ ਉਹਦੀ ਹੋ ਗਈ ਸੀਗੀ ਉੱਥੇ ਥਾਣੇ ਦੇ ਵਿੱਚ ਹੀ। ਚਲੋ ਖੈਰ ਇੰਨਾ ਕੀ ਹੁੰਦਾ ਇਹਨਾਂ ਦਾ।
ਹੂੰ ਅੱਛਾ, ਇਹ ਇਹ ਚੀਜ਼ ਹੋਈ ਆ।
ਹਾਂ
ਇਹ ਚੀਜ਼ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਨਸ਼ੇ ਦੀ ਤਸਕਰੀ, ਨਸ਼ੇ ਦੇ ਹਾਲਾਤ, ਤੁਹਾਡੇ ਪਿੰਡ ਦੇ ਹਾਲਾਤ ਚਿੱਟੇ ਦੇ ਕਰਕੇ, ਖਾਸ ਕਰ ਕੱਲੇ ਰਸੂਲਪੁਰ ਦੀ ਗੱਲ ਕਰਾਂਗੇ, ਕੱਲੇ ਰਸੂਲਪੁਰ ਦੇ ਵਿੱਚ ਹਾਲਾਤ ਕੀ ਨੇ ਚਿੱਟੇ ਦੇ ਕਰਕੇ ਪੂਰੇ ਪਿੰਡ ਦੇ?
ਮੈਂ ਦੱਸਦਾ, ਹਾਂ ਬਿਲਕੁਲ ਬਾਈ, ਇਹ ਬਹੁਤ ਇੰਪੋਰਟੈਂਟ ਸਵਾਲ ਆ। ਇੱਕ ਨਾ ਦੋ ਤਿੰਨ ਮੈਂ ਤੁਹਾਨੂੰ ਘਰਾਂ ਦੀ ਕਹਾਣੀ ਦੱਸਦਾ। ਇੱਕ ਮੁੰਡਾ ਬੜਾ ਸਾਊ, ਜਿਹਨੂੰ ਕਹਿੰਦੇ ਸੀਗੇ ਵੀ ਇਹ ਸਾਡਾ ਮੁੰਡਾ ਨਹੀਂ ਤਾਂ ਕੁੜੀ ਆ ਸਾਡੀ। ਪਿਓ ਦਾ ਸੀਗਾ ਸੂਬੇਦਾਰ, ਪਿਓ ਦੀ ਡੈਥ ਹੋ ਗਈ ਹਾਰਟ ਅਟੈਕ ਨਾਲ, ਮਾਂ ਪਾਗਲ ਹੋ ਗਈ, ਦੋ ਭੈਣਾਂ ਦੇ ਵਿਆਹ ਕਰਤੇ ਸੀਗੇ, ਮੁੰਡੇ ਦਾ ਵਿਆਹ ਹੋ ਗਿਆ ਸੀਗਾ, ਚਿੱਟੇ ਨਾਲ ਉਹ ਸਾਰਾ ਗਲ ਗਿਆ, ਮਾਂ ਪਾਗਲ ਹੋਈ ਤੁਰੀ ਫਿਰਦੀ ਆ, ਘਰ ਵਾਲੀ ਛੱਡ ਕੇ ਚਲੀ ਗਈ, ਠੀਕ ਆ, ਬੱਚਾ ਨਾਲ ਲੈ ਕੇ ਚਲੀ ਗਈ। ਤੇ ਉਹ ਬੰਦੇ ਨੇ ਸਾਰਾ ਘਰ ਵੇਚਤਾ, ਜਿਵੇਂ ਘੁਣ ਨਹੀਂ ਲੱਗ ਜਾਂਦਾ ਹੁੰਦਾ ਕਿਸੇ ਚੀਜ਼ ਨੂੰ, ਇੱਟਾਂ ਵੇਚੀ ਜਾਂਦਾ, ਠੀਕ ਆ, ਛੱਤ ਲਾ ਲਾ ਕੇ ਬਾਲੇ, ਟਾਈਲਾਂ ਜੋ ਵੀ ਹੈਗਾ ਮਤਲਬ ਵੇਚੀ ਤੁਰਿਆ ਜਾਂਦਾ, ਤੇ ਜੋ ਉੱਥੇ ਆਉਂਦਾ ਵੇਚੀ ਤੁਰਿਆ ਜਾਂਦਾ।
ਜੋ ਵੀ ਇੱਥੇ ਆਉਂਦਾ ਘਰ ਚੋਂ।
ਮੁੰਡੇ ਨੂੰ ਉਹ ਘਰ ਦੇ ਕੁੜੀ ਕਹਿੰਦੇ ਹੁੰਦੇ ਸੀ, ਇਹ ਤਾਂ ਸਾਡੀ ਕੁੜੀ ਆ, ਇੰਨਾ ਸਾਊ ਇੰਟੈਲੀਜੈਂਟ ਬੰਦਾ। ਤੇ ਅੱਜ ਉਹ ਵੀ ਗਵਾਚਿਆ ਹੋਇਆ ਬੰਦਾ, ਪਤਾ ਨਹੀਂ ਡੈਥ ਹੋ ਗਈ, ਪਤਾ ਨਹੀਂ ਕਿੱਥੇ, ਉਹ ਉਹ ਲੱਭ ਨਹੀਂ ਰਿਹਾ। ਦੋ ਮੁੰਡੇ ਹੋਰ ਦੱਸਦਾ ਤੁਹਾਨੂੰ, ਉਹ ਵੀ ਬੜੇ ਸਾਊ। ਇੱਕ ਮੁੰਡਾ ਕ੍ਰਿਕਟ ਦਾ ਬੜਾ ਪਲੇਅਰ ਤਕੜਾ ਸੀ, ਇੱਕ ਮੁੰਡਾ ਕਬੱਡੀ ਦਾ ਪਲੇਅਰ ਤਕੜਾ ਸੀ, ਦੋਨੇ ਬੜੇ ਸਾਊ ਗਿਣੇ ਜਾਂਦੇ ਸੀ ਤੇ ਬੜੇ ਇੰਟੈਲੀਜੈਂਟ। ਪਿਓ ਨੇ ਬੜੇ ਚਾਵਾਂ ਨਾਲ ਪਾਲੇ ਸੀ ਤੇ ਦੋਨੇ ਚਿੱਟੇ ਤੇ ਲੱਗ ਗਏ ਬਾਈ। ਇੱਕ ਦਿਨ ਪਿਓ ਨੇ ਡਰੰਮ ਖੜਕਾਇਆ, ਕਿਸਾਨੀ ਪਰਿਵਾਰ ਚੋਂ ਸੀਗੇ, ਡਰੰਮ ਖਾਲੀ ਕਣਕ ਵਾਲੇ, ਉਹਦੀ ਉਹਨੂੰ ਦੌਰਾ ਪੈ ਗਿਆ, ਉਹਦੀ ਮੌਤ ਹੋ ਗਈ। ਮਾਂ ਵਿਚਾਰੀ ਬਹੁਤ ਟਾਈਮ ਇਸ ਬਰਾਗ 'ਚ ਰਹੀ। ਥੋੜੇ ਦਿਨ ਪਹਿਲਾਂ ਹੀ ਉਸ ਮੁੰਡੇ ਦੀ ਮੌਤ ਤੋਂ ਬਾਅਦ, ਕਹਿੰਦਾ ਜਿਹੜਾ ਮਨਪ੍ਰੀਤ, ਉਹਦੀ ਮੌਤ ਤੋਂ ਬਾਅਦ ਦੋ ਮੌਤਾਂ ਚਿੱਟੇ ਕਰਕੇ ਹੋਈਆਂ। ਹਾਂ ਹਾਂ, ਉਹ ਮੁੰਡੇ ਦੀ ਮੌਤ ਤੋਂ ਬਾਅਦ ਜਿਹੜੀ ਮਾਂ ਸੀ ਉਹ ਇਸ ਬਰਾਗ 'ਚ ਰਹੀ ਵੀ ਮੇਰੇ ਦੋਨੇ ਮੁੰਡੇ ਚਿੱਟੇ ਤੇ ਲੱਗ ਗਏ, ਉਹ ਮਾਂ ਦੀ ਵੀ ਡੈਥ ਹੋ ਗਈ।
ਅੱਛਾ, ਉਹ ਮੁੰਡੇ ਦੀ ਮੌਤ ਤੋਂ ਬਾਅਦ।
ਹੁਣ ਉਹ ਜਿਹੜਾ ਘਰ ਆ ਉਹ ਦੋਨਾਂ ਚਿੱਟੇ ਵਾਲਿਆਂ ਕੋਲੇ ਆ ਤੇ ਉਹ ਘਰ ਦਾ ਸਾਰਾ ਸਮਾਨ ਚੱਕ ਚੱਕ ਵੇਚੀ ਜਾਂਦਾ, ਪਹਿਲਾਂ ਬਹੁਤ ਵੇਚਤਾ ਸੀ। ਸਾਡੇ ਪਿੰਡ ਦੇ ਵਿੱਚ ਜਿਵੇਂ ਰੇਲ ਦੀ ਟਿਕਟ ਨਹੀਂ ਮਿਲਦੀ ਹੁੰਦੀ, ਇੱਕ ਘਰ ਦੇ ਵਿੱਚ ਐਂ ਮੋਰੀ ਕੱਢੀ ਹੋਈ ਆ, ਖੜ ਜਾਂਦੇ ਆ ਕੇ ਤੇ ਚਿੱਟਾ ਦੇ ਦਿੰਦੇ ਆ, ਪੈਸੇ ਲੈ ਲੈਂਦੇ ਆ। ਦੁਕਾਨਾਂ ਕੋਲੇ ਜਿਵੇਂ ਰਾਸ਼ਨ ਵਿਕਦਾ ਹੁੰਦਾ, ਐਂ ਚਿੱਟੇ ਵਾਲੇ ਬੈਠੇ ਆ ਪਰਦੇ ਜੇ ਨਾਲ, ਆਉਂਦਾ ਬੰਦਾ ਉਹਨੂੰ ਦੇ ਦਿੰਦੇ ਆ। ਉਹੀ ਬੈਠੇ ਸ਼ਰੇਆਮ ਰੋਡ ਤੇ ਹੀ, ਕੋਈ ਪਰਦਾ ਵੀ ਨਹੀਂ, ਉਵੇਂ ਰੋਡ ਤੇ ਹੀ ਬੈਠੇ ਆ, ਹਨਾ। ਤੇ ਇੱਕ ਕਹਾਣੀ ਹੋਰ ਦੱਸਦਾ ਜਿਹੜੀ ਮੈਨੂੰ ਅਫਵਾਹ ਲੱਗਦੀ ਸੀਗੀ ਪਰ ਇਹ ਅਸਲੀਅਤ ਆ। ਇੱਕ ਮੁੰਡਾ ਬੜਾ ਵਧੀਆ ਨੌਜਵਾਨ ਸੀ, ਕਬੱਡੀ ਵੀ ਖੇਡਦਾ ਰਿਹਾ ਪਹਿਲਾਂ।
ਉਹਨੂੰ ਚਿੱਟੇ ਦੀ ਇੰਨੀ ਤੋੜ ਲੱਗੀ ਤੇ ਉਹਨੇ ਆਪਦੇ ਘਰ ਵਾਲੀ ਚਿੱਟੇ ਦੇ ਸਮਗਲਰਾਂ ਨੂੰ ਦੇਤੀ, ਕਹਿੰਦਾ ਮੈਨੂੰ ਚਿੱਟਾ ਦੇ ਦਿਓ, ਮੇਰੇ ਘਰ ਵਾਲੀ ਰੱਖ ਲਓ। ਪਿੰਡ ਦੇ ਵਿੱਚ ਇਹ ਪੂਰੀ ਗੱਲ ਫੈਲੀ ਹੋਈ ਆ ਵੀ ਹਾਂ ਆਹ ਗੱਲ ਹੋਈ ਆ। ਠੀਕ ਆ, ਮੇਰੇ ਕੋਲ ਇਹਦਾ ਕੋਈ ਉਵੇਂ ਸਬੂਤ ਨਹੀਂ, ਪਰ ਜਿਹੜੀ ਗੱਲ ਫੈਲਦੀ ਹੈ ਕਹਿੰਦੇ ਵੀ ਧੂੰਆਂ ਵੀ ਉੱਥੇ ਹੀ ਨਿਕਲਦਾ ਜਿੱਥੇ ਅੱਗ ਲੱਗੀ ਹੋਵੇ, ਹਨਾ।
ਅੱਗ ਲੱਗੀ ਹੁੰਦੀ ਹੈ। ਹਾਂ
ਇਹ ਗੱਲ ਹੈ ਤਾਂ ਹੈ ਕਿਤੇ ਨਾ ਕਿਤੇ। ਚਿੱਟੇ ਵਾਲੇ ਜਦੋਂ ਸਾਰਾ ਕੁਝ ਹੀ ਵੇਚੀ ਜਾਂਦੇ ਆ, ਤੁਸੀਂ ਦੇਖਿਆ ਵੀ ਖਬਰਾਂ ਆ ਰਹੀਆਂ ਵੀ ਬੱਚੇ ਨੂੰ ਵੇਚਤਾ, ਹਨਾ, ਖਬਰਾਂ ਆ ਰਹੀਆਂ ਸਾਰਾ ਕੁਝ ਹੀ ਵੇਚੀ ਜਾਂਦੇ ਆ, ਫਿਰ ਉਹ ਆਪਦੇ ਘਰ ਵਾਲੀ ਨਾਲ ਵੀ ਸੌਦਾ ਕਰ ਲੈਂਦੇ ਆ ਬਾਈ।
ਹਾਂ, ਇੱਕ ਲੱਖ ਅੱਸੀ ਹਜ਼ਾਰ ਚ।
ਇਹ ਹਾਲਾਤ ਬਣੇ ਹੋਏ ਆ ਸਾਡੇ ਪਿੰਡ ਦੇ। ਤੇ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਆਟਾ ਹੈ ਨਹੀਂ।
ਹਾਂ
ਇੱਕ ਮਾਂ ਨੇ ਮੇਰੇ ਕੋਲ ਦੁੱਖ ਰੋਇਆ ਸੀ, ਉਹਦੀ ਮੈਂ ਵੀਡੀਓ ਵੀ ਕੀਤੀ ਸੀ। ਘਰੋਂ ਜਮਾ ਗਰੀਬ, ਇਦਾਂ ਲੱਗਦਾ ਜਿਵੇਂ ਨਾ ਪੱਚੀ ਤੀਹ ਸਾਲ ਹਲੇ ਪਿੱਛੇ ਹੁੰਦੇ ਆ, ਆਦੀਵਾਸੀ ਹੁੰਦੇ, ਇਦਾਂ ਦੇ ਹਾਲਾਤ ਆ ਉਹਨਾਂ ਦੇ। ਘਰ ਦੀ ਛੱਤ ਵੇਚਤੀ ਮੁੰਡੇ ਨੇ ਪੱਟ-ਪੱਟ ਕੇ, ਗਾਡਰ ਵੇਚਤਾ। ਛੋਟਾ ਮੁੰਡਾ ਕੰਮ ਕਰਕੇ ਜੋੜਦਾ ਸੀ, ਵੱਡਾ ਵੇਚ ਦਿੰਦਾ ਸੀ। ਮਾਂ ਕਹਿੰਦੀ ਸੀਗੀ ਵੀ ਤੇਰਾ ਵਿਆਹ ਵੀ ਕਰਨਾ, ਕਹਿੰਦਾ ਬਸ ਮਾਤਾ ਮੈਂ ਤਾਂ ਮਰਨਾ ਹੀ ਆ ਹੁਣ, ਮਰਨਾ ਹੀ ਮਸਲਾ ਮਤਲਬ ਉਹ ਮੁੰਡੇ ਨੇ। ਤੇ ਉਹ ਸਾਰਾ ਜਾਣੀ ਦਲਿਤ ਭਾਈਚਾਰੇ ਦਾ ਇੱਕ ਜਿਹੜਾ ਪੂਰਾ ਪ੍ਰੋਪਰ ਜਿਹਨੂੰ ਵਿਹੜਾ ਕਹਿ ਦਿੰਦੇ ਆਮ ਹਨਾ ਪਿੰਡਾਂ ਦੀ ਭਾਸ਼ਾ ਦੇ ਵਿੱਚ, ਉਹ ਸਾਰਾ ਹੀ ਗਰਸਿਆ ਪਿਆ। ਉੱਥੇ ਆਟਾ ਹੋਵੇ ਨਾ ਹੋਵੇ, ਚਿੱਟਾ ਜ਼ਰੂਰ ਹੈਗਾ ਉਹਨਾਂ ਘਰਾਂ ਦੇ ਵਿੱਚ। ਮਾਵਾਂ ਪਾਗਲ ਹੋਈਆਂ ਫਿਰਦੀਆਂ ਕਿਉਂਕਿ ਉਹਨਾਂ ਨੇ ਦਿਹਾੜੀਆਂ ਕਰ ਕਰਕੇ ਮਸਾਂ ਸਮਾਨ ਜੋੜਿਆ ਸੀ, ਤੇ ਜਿਹੜਾ ਉਹ ਨੌਜਵਾਨ ਜਿਨ੍ਹਾਂ ਤੋਂ ਉਮੀਦ ਸੀ ਹੋਰ ਅੱਗੇ ਵਧਾਉਣਗੇ, ਉਹਨਾਂ ਨੇ ਚੱਕ ਕੇ ਉਹ ਵੀ ਵੇਚਤਾ ਬਾਈ।
ਤਾਂ ਫਿਰ ਤੁਹਾਡੇ ਪਿੰਡ ਤਾਂ ਇਹ ਹਾਲਾਤ ਹੈ, ਮਤਲਬ ਨੌਜਵਾਨ ਸ- ਸਹੀ ਨੌਜਵਾਨ ਜਿਹੜਾ ਚਿੱਟੇ ਤੋਂ ਪਾਸੇ ਹੋਵੇ ਲੱਭਣਾ ਬਹੁਤ ਔਖਾ ਆ।
ਬਹੁਤ ਔਖਾ। ਅੱਜ ਤੁਸੀਂ ਦੇਖ ਲਓ ਸਾਡੇ ਪਿੰਡੋਂ ਕਿੰਨੇ ਕੁ ਨੌਜਵਾਨ ਆਏ ਆ, ਬਹੁਤ ਥੋੜੇ ਨੌਜਵਾਨ ਆਏ ਆ। ਆਉਣਾ ਚਾਹੁੰਦੇ ਆ ਕੁਛ, ਉਹ ਡਰਦੇ ਵੀ ਆ ਦਹਿਸ਼ਤ ਆ ਚਿੱਟੇ ਵਾਲਿਆਂ ਦੀ ਹਨਾ, ਕਿਉਂਕਿ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਜਿਹਨਾਂ ਨੂੰ ਓਏ ਵੀ ਕਹਿੰਦੇ ਆ ਨਾ, ਹੁਣ ਇਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਕੀ ਕਹਤਾ। ਚਿੱਟੇ ਵਾਲੇ ਸਾਡੇ ਵੱਲ ਅੱਖਾਂ ਕੱਢ ਕੇ ਐਂ ਲੰਘਦੇ ਸੀ ਪਹਿਲੇ ਦਿਨ ਵੀ ਜਿਵੇਂ ਬਹੁਤ ਸੱਚੀ ਸੁੱਚੀ ਕਿਰਤ ਕਰਦੇ ਹੁੰਦੇ ਆ ਬਾਬੇ ਨਾਨਕ ਵਾਲੀ, ਇਹਨਾਂ ਦੀ ਕਿਰਤ 'ਚ ਅਸੀਂ ਲੱਤ ਮਾਰਤੀ ਹੁੰਦੀ ਆ।
ਹੂੰ ਹੂੰ ਹੂੰ
ਐਂ ਕਹਿੰਦੇ ਸੀ ਸਾਡੇ ਕਾਰੋਬਾਰ 'ਚ ਲੱਤ ਮਾਰਤੀ ਇਹਨਾਂ ਨੇ।
ਅੱਛਾ,
ਅੱਖਾਂ ਨੀਵੀਆਂ ਨਹੀਂ ਸੀ ਕਰਦੇ, ਮਤਲਬ ਅੱਗੇ ਹੁੰਦਾ ਨਾ ਜੇ ਕੋਈ ਬਲੈਕ ਕਰਦਾ ਉਹ ਡਰਦਾ ਹੁੰਦਾ ਸੀਗਾ ਵੀ ਯਾਰ ਕਿਸੇ ਨੂੰ ਪਤਾ ਨਾ ਲੱਗ ਜੇ, ਬਣਾ ਕੇ ਵੀ ਰੱਖਦਾ ਸੀ, ਸ਼ਰਮ ਵੀ ਮੰਨਦਾ।
ਬਿਲਕੁਲ।
ਇਹਨਾਂ ਨੂੰ ਸ਼ਰਮ ਹੀ ਕੋਈ ਨਹੀਂ, ਆਨੇ ਕੱਢ ਕੱਢ ਲੰਘਦੇ ਆ ਵੀ ਤੁਸੀਂ ਸਾਨੂੰ ਵੇਚਣ ਤੋਂ ਰੋਕੋਗੇ ਕਿਵੇਂ। ਇਸ ਇਸ ਕਦਰ ਇਹਨਾਂ ਦੇ ਹੌਸਲੇ ਵਧੇ ਹੋਏ ਆ।
ਜਿਵੇਂ ਅਸੀਂ ਗੱਲ ਕਰੀਏ ਕਿ ਇਸ ਤਰ੍ਹਾਂ ਸ਼ਰੇਆਮ ਚਿੱਟਾ ਵਿਕਦਾ ਹੈ, ਪਿੰਡ ਵਾਲਿਆਂ ਨੂੰ ਸਭ ਨੂੰ ਪਤਾ, ਕੀ ਲੱਗਦਾ ਫਿਰ ਪੁਲਿਸ ਪ੍ਰਸ਼ਾਸਨ ਕੋਲ ਗੱਲ ਨਹੀਂ ਪਹੁੰਚੀ ਜਾਂ ਫਿਰ ਗੱਲ ਪਹੁੰਚੀ ਆ ਜਾਣ ਬੁੱਝ ਕੇ ਅੱਖਾਂ ਤੇ ਪਰਦਾ ਆਪਦੀਆਂ ਤੇ ਵੀ ਪਾਇਆ ਹੋਇਆ ਉਹਨਾਂ ਨੇ ਤੇ ਉਹ ਕਿਸੇ ਦੀ ਆਵਾਜ਼ ਜਿਹੜੀ ਆ ਉੱਠਣ ਵੀ ਨਹੀਂ ਦੇ ਰਹੇ?
ਗੱਲ ਸਾਰਿਆਂ ਕੋਲੇ ਪਹੁੰਚੀ ਹੋਈ ਆ, ਗੱਲ ਤਾਂ ਪੂਰੇ ਪੰਜਾਬ 'ਚ ਹੀ ਪਹੁੰਚੀ ਹੋਈ ਆ, ਪਰ ਮੈਨੂੰ ਲੱਗਦਾ ਨਾ ਵੀ ਪੈਸਾ ਬਹੁਤ ਵੱਡੀ ਚੀਜ਼ ਆ, ਕਿਤੇ ਨਾ ਕਿਤੇ ਇਹ ਪੈਸੇ ਦੀ ਗੇਮ ਵੀ ਆ, ਕਰੋੜਾਂ ਰੁਪਈਆ ਤਾਂ ਇੱਕੋ ਮਿੰਟ 'ਚ ਬਣ ਜਾਂਦਾ ਹਨਾ। ਤੇ ਅੱਜ ਕੱਲ੍ਹ ਇਲਜ਼ਾਮ ਤੈਨੂੰ ਪਤਾ ਹੀ ਆ ਬਈ ਪੁਲਿਸ ਦੇ ਕਿੰਨੇ ਲੱਗ ਰਹੇ ਆ ਤੇ ਕਿੰਨੀਆਂ ਚੀਜ਼ਾਂ ਸੱਚ ਵੀ ਹੋ ਰਹੀਆਂ ਹਨਾ।
ਬਿਲਕੁਲ।
ਤੇ ਮੈਨੂੰ ਤਾਂ ਇਹ ਲੱਗਦਾ ਵੀ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਪੁਲਿਸ ਪ੍ਰਸ਼ਾਸਨ ਜਾਣਬੁੱਝ ਕੇ ਕਰ ਰਿਹਾ। ਮੈਨੂੰ ਪਤਾ ਹੁਣ ਆਹ ਵੀਡੀਓ ਪੈਣਗੀਆਂ, ਆਹ ਹੋਊਗਾ ਧਰਨਾ ਹੋਊ ਨਾ, ਇਸ ਤੋਂ ਬਾਅਦ ਵੀ ਸਾਨੂੰ ਕਹਿਣਗੇ ਹੁਣ ਕੀ ਕਰ ਲਿਆ, ਇਦਾਂ ਦੀਆਂ ਗੱਲਾਂ ਹਨਾ, ਜਾਂ ਤੁਸੀਂ ਆਹ ਕੀਤਾ ਸਾਡੇ ਬਾਰੇ ਹਨਾ, ਮਤਲਬ ਧਮਕੀਆਂ ਸਾਨੂੰ ਦੇਣੀਆਂ। ਪਤਾ ਸਾਰਾ ਕੁਝ ਹੀ ਆ ਪੁਲਿਸ ਨੂੰ, ਇਹ ਨਹੀਂ ਗੱਲ ਹੈਗੀ ਪਤਾ ਨਹੀਂ। ਮੈਂ ਪਹਿਲਾਂ ਵੀ ਕਿਹਾ ਵੀ ਇੱਕ ਬਾਈ ਜਦੋਂ ਚਿੱਟੇ ਵਾਲੇ ਨੂੰ ਫੜ ਲੈਂਦੇ ਨੇ, ਫਿਰ ਤਾਂ ਤੋਂ ਕਿਸੇ ਬਾਈ ਦਾ ਫੋਨ ਆਉਂਦਾ, ਸਾਡੇ ਬੰਦੇ ਹੀ ਛੱਡ ਦਿਓ, ਫਿਰ ਪੁਲਿਸ ਨੂੰ ਕਿਉਂ ਨਹੀਂ ਪਤਾ ਹਨਾ।
ਅੱਛਾ।
ਫਿਰ ਆਮ ਬੰਦੇ ਲਈ ਕਹਿ ਦਿੰਦੇ ਆ, ਮਤਲਬ ਭਾਵੇਂ ਮੇਰੇ ਵਰਗਾ ਨਾ ਸੱਚਾ ਸੁੱਚਾ ਵੀ ਹੋਵੇ, ਪੁਲਿਸ ਨੇ ਉੱਤੇ ਕੋਈ ਕੇਸ ਪਾਉਣਾ ਤਾਂ ਐਵੀਡੈਂਸ ਸਾਰੇ ਆਪਦੇ ਕੋਲੋਂ ਬਣਾ ਲੈਂਦੇ ਆ। ਚਿੱਟੇ ਵਾਲੇ ਨੂੰ ਫੜ ਲਿਆ ਜੀ, ਬਰਾਮਦਗੀ ਨਹੀਂ ਹੋਈ ਜੀ ਕੁਛ, ਹਨਾ, ਕਿਵੇਂ ਅਸੀਂ ਇੱਥੇ ਕੇਸ ਪਾ ਦਈਏ, ਛੱਡ ਦੋ। ਉਦੋਂ ਫਿਰ ਆਹ ਕੁਛ ਹੋ ਜਾਂਦਾ ਹਨਾ।
ਅੱਛਾ, ਇਹ ਹਾਲ ਜਦੋਂ ਦੀ ਆਹ ਸਰਕਾਰ ਆਈ ਉਦੋਂ ਦੇ ਤੁਹਾਡੇ ਪਿੰਡ ਦੇ ਹਾਲਾਤ ਤੁਸੀਂ ਦੇਖਦੇ ਰਹਿੰਦੇ ਹੋ, ਉਦੋਂ ਤੁਹਾਨੂੰ ਲੱਗਿਆ ਕੁਝ ਹਾਲਾਤ ਚਿੱਟੇ ਦੇ ਪ੍ਰਤੀ, ਚਿੱਟੇ ਦੇ ਤਸਕਰੀ ਨੂੰ ਲੈ ਕੇ ਕੁਝ ਘਟੇ, ਕੁਝ ਸੁਖਾਵੇਂ ਹੋਏ?
ਨਹੀਂ ਬਈ, ਦੇਖੋ ਹਾਲਾਤ ਤਾਂ ਪਹਿਲਾਂ ਵੀ ਚਲੋ ਮਾੜੇ ਸੀ। ਅੱਗੇ ਮੈਂ ਸੁਣਦਾ ਹੁੰਦਾ ਸੀ ਕੋਈ ਬੰਦਾ ਚਿੱਟਾ ਲਾਉਂਦਾ, ਮੈਂ ਕਦੇ ਦੇਖਿਆ ਨਹੀਂ ਸੀ ਚਿੱਟਾ ਲਾਉਂਦਾ, ਮੈਂ ਹਲੇ ਤੱਕ ਵੀ ਨਹੀਂ ਦੇਖਿਆ। ਪਰ ਹੁਣ ਸ਼ਰੇਆਮ ਜਿਹੜੇ ਟੀਕੇ ਲਾਉਂਦੇ ਆ ਉਹ ਉਹੀ ਦਿਖ ਜਾਂਦੇ ਆ ਬੈਠੇ। ਇੱਕ ਦਿਨ ਮੈਂ ਗੇੜਾ ਕੱਢਣ ਗਿਆ ਖੇਤਾਂ ਵੱਲ ਨੂੰ, ਜਿਵੇਂ ਗੇੜਾ ਕੱਢਣ ਜਾਂਦੇ ਆ, ਇੱਕ ਨੌਜਵਾਨ ਪੈਂਟ ਲਾਈ ਆਪਦੇ ਗੁਪਤ ਅੰਗਾਂ ਦੇ ਵਿੱਚ ਟੀਕਾ ਲਾਈ ਜਾਵੇ, ਕਿਸੇ ਦੀ ਸ਼ਰਮ ਨਹੀਂ ਮੰਨਦੇ। ਇੱਕ ਤੁਹਾਨੂੰ ਹੋਰ ਦੱਸਦਾ, ਸਾਡਾ ਪਿੰਡ ਮਸ਼ਹੂਰ ਕਿਸੇ ਟਾਈਮ ਕਬੱਡੀ ਲਈ ਸੀ, ਤੇ ਅਸੀਂ ਨਾ ਲੋਪੋ ਸੀ ਸਾਡੇ ਪਿੰਡ ਨਾਲ ਹੀ ਲੋਪੋ ਆ, ਚਿੱਟੇ ਵਾਲੇ ਬੰਦੇ ਪੂਰੇ, ਮਤਲਬ ਪਤਾ ਲੱਗਦਾ ਸੀ ਉਹਨਾਂ ਦੀ ਸ਼ਕਲ ਸੂਰਤ ਤੋਂ ਵੀ ਚਿੱਟਾ ਲਾਉਂਦੇ ਆ, ਡਿੱਗਦੇ ਫਿਰਦੇ ਨਸ਼ੇੜੀ ਸੀ।
ਕਬੱਡੀ ਲਈ ਸੀ।
ਕਹਿੰਦੇ ਬਾਈ ਆ ਲੋਪੋ ਪਿੰਡ ਆ। ਅਸੀਂ ਕਿਹਾ ਹਾਂ ਬਾਈ। ਕਹਿੰਦੇ ਯਾਰ ਇੱਧਰ ਕੋਈ ਰਸੂਲਪੁਰ ਪਿੰਡ ਵੀ ਹੈਗਾ। ਅਸੀਂ ਕਿਹਾ ਯਾਰ ਤੁਸੀਂ ਐਂ ਕਹੋ। ਕਹਿੰਦੇ ਅਸੀਂ ਦੂਰੋਂ ਆਏ ਆ ਬਾਈ, ਬਹੁਤ ਸਮਾਨ ਲੈਣ ਆਏ ਆ। ਮਤਲਬ ਰਸੂਲਪੁਰ ਹੁਣ ਸਮਾਨ ਦੇ ਵਿੱਚ ਮਸ਼ਹੂਰ ਹੋ ਗਿਆ। ਕੋਈ ਦੂਰੋਂ ਆਏ ਸੀ ਬੰਦੇ ਚਿੱਟਾ ਲੈਣ ਸਾਡੇ ਪਿੰਡ, ਦੇਖ ਲਓ ਦੂਰ ਦੂਰ ਤੱਕ ਮਸ਼ਹੂਰੀ ਚਿੱਟੇ ਨਾਲ ਹੋ ਗਈ ਰਸੂਲਪੁਰ ਦੀ। ਤੇ ਪਤਾ ਸਾਰਿਆਂ ਨੂੰ ਆ, ਪ੍ਰਸ਼ਾਸਨ ਨੂੰ ਵੀ ਪਤਾ, ਮਤਲਬ ਘਰ ਘਰ ਦੀ ਕਹਾਣੀ ਆ, ਕਿਸੇ ਤੋਂ ਲੁਕੀ ਛਿਪੀ ਨਹੀਂ ਹੈਗੀ। ਅੱਜ ਬੋਲਿਆ ਸੀ, ਪਰ ਇਹ ਬੋਲਣਾ ਸ਼ਾਇਦ ਸਾਨੂੰ ਬਹੁਤ ਟਾਈਮ ਪਹਿਲਾਂ ਚਾਹੀਦਾ ਸੀ। ਹਲੇ ਵੀ ਬਹੁਤ ਲੋਕ ਚੁੱਪ ਆ, ਜਿਹੜੇ ਚੁੱਪ ਆ ਮੈਂ ਕਹੂੰਗਾ ਵੀ ਜੇ ਤੁਹਾਡੇ ਘਰੇ ਅੱਗ ਨਹੀਂ ਲੱਗੀ ਤਾਂ ਮਤਲਬ ਇਹ ਨਹੀਂ ਕਦੇ ਆਊਗੀ ਨਹੀਂ, ਅੱਗ ਤਾਂ ਭੱਜੀ ਆ ਰਹੀ ਆ ਸਾਰੇ ਘਰਾਂ ਦੇ ਵਿੱਚ। ਹਾਂ,
ਅੱਜ ਹੁਣ ਆਏ ਹੋ ਇੱਥੇ ਹੁਣ ਮੰਗ ਪੱਤਰ ਦੇਣ ਦੇ ਲਈ, ਕੀ ਮੰਗ ਜਿਹੜੀ ਮੁੱਖ ਆ ਰੋਸ ਪ੍ਰਦਰਸ਼ਨ ਨੂੰ ਲੈ ਕੇ, ਤਾਂ ਮੁੱਖ ਮੰਗ ਕੀ ਹੈ?
ਜੀ, ਮੁੱਖ ਮੰਗ ਇਹੀ ਆ, ਜਿਹੜੇ ਹਿਸਾਬ ਨਾਲ ਚਿੱਟੇ ਵਾਲਿਆਂ ਦੇ ਹੌਸਲੇ ਬੁਲੰਦ ਆ, ਇਹਨਾਂ ਨੂੰ ਨੱਥ ਪਾਈ ਜਾਵੇ, ਚਿੱਟੇ ਨੂੰ ਰੋਕਣ ਦਾ ਸੱਚੇ ਦਿਲੋਂ ਤਹੱਈਆ ਕੀਤਾ ਜਾਵੇ, ਮੁਹਿੰਮ ਚਲਾਈ ਜਾਵੇ, ਠੀਕ ਆ। ਜਿਹੜੇ ਧਮਕੀਆਂ ਦੇ ਰਹੇ ਆ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਬਣਦੀ ਕਾਰਵਾਈ ਤਾਂ ਹੋਈ ਨਹੀਂ ਹਲੇ। ਬਣਦੀ ਕਾਰਵਾਈ ਕੀ ਆ, ਉਹ ਤਾਂ ਫੇਰ ਉਵੇਂ ਫਿਰਦਾ ਹਨਾ। ਚਿੱਟੇ ਵਾਲਿਆਂ ਨੂੰ ਇੱਕ ਦਿਨ ਫੜ ਲੈਂਦਾ, ਦੂਜੇ ਦਿਨ ਛੱਡ ਦਿੰਦੇ ਆ, ਠੀਕ ਆ। ਇਸ ਬਾਰੇ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਤੁਸੀਂ ਥੋੜਾ ਇਸ ਗੱਲ ਨੂੰ ਸੀਰੀਅਸ ਲਓ। ਇਹ ਤਿੰਨ ਚਾਰ ਮੰਗਾਂ ਨੇ ਸਾਡੀਆਂ, ਕਿ ਮੇਨਲੀ ਇਹੀ ਮੰਗ ਹੈ ਇੱਕੋ ਵੀ ਚਿੱਟਾ ਰੋਕੋ ਤੁਸੀਂ ਬਸ, ਬਣਦੀ ਮੰਗ ਇਹੀ ਹੈ ਇੱਕੋ, ਚਿੱਟਾ ਰੋਕੋ।
ਜੀ ਜੀ mandeep ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਹਾਂ ਜੀ, ਬਹੁਤ ਬਹੁਤ ਸ਼ੁਕਰੀਆ ਜੀ।
mandeep ਬਾਈ ਹੋਰੀ ਮੇਰੇ ਨਾਲ ਸੀ। ਜਿਵੇਂ ਇੱਕ ਪੱਤਰਕਾਰ ਦੇ ਵੱਲੋਂ ਇਹ ਚੀਜ਼ ਆਵਾਜ਼ ਚੁੱਕੀ, ਪੱਤਰਕਾਰ ਦਾ ਕੰਮ ਆਵਾਜ਼ ਚੁੱਕਣਾ ਹੁੰਦਾ, ਖਾਸ ਕਰ ਜੋ ਵੀ ਬੁਰਾਈ ਹੁੰਦੀ ਆ ਉਸ ਨੂੰ ਜੱਗ ਜ਼ਾਹਰ ਕਰਨਾ, ਪਰ ਜੇਕਰ ਉਹ ਬੁਰਾਈ ਜੱਗ ਜ਼ਾਹਰ ਕਰਨ ਤੇ ਉਹਨੂੰ ਗੋਲੀ ਮਾਰਨ ਦੀ ਧਮਕੀ ਤੱਕ ਦਿੱਤੀ ਜਾਊਗੀ, ਇਹ ਤਾਂ ਕਹਿ ਦਿੱਤਾ ਜਾਊ ਕਿ ਤੈਨੂੰ ਖਿਲਾਰ ਦੇਵਾਂਗੇ, ਤਾਂ ਸੋਚੋ ਕਿ ਕਿਵੇਂ ਕੋਈ ਪੱਤਰਕਾਰ ਬੁਰਾਈ ਨੂੰ ਸਾਹਮਣੇ ਰੱਖ ਸਕਦਾ। ਫਿਰ ਖਾਸ ਕਰ ਉਸ ਸਰਕਾਰ ਦੀ ਸੱਤਾ ਦੇ ਵਿੱਚ ਜਿਹੜੀ ਸਰਕਾਰ ਇਹ ਕਹਿੰਦੀ ਆ ਕਿ ਜਿਹੜਾ ਵੀ ਕੁਝ ਮਾੜਾ ਹੁੰਦਾ ਅਸੀਂ ਇਹ ਨੰਬਰ ਨਸ਼ਰ ਕਰਦੇ ਹਾਂ, ਇਸ ਨੰਬਰ ਤੇ ਤੁਸੀਂ ਸਾਡੇ ਤੱਕ ਪਹੁੰਚਾਓ, ਲੱਗਦਾ ਕਿ ਭਾਈ ਫਿਰ ਇਹ ਖਬਰਾਂ ਸਰਕਾਰ ਤੱਕ ਪਹੁੰਚਣਗੀਆਂ? ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।